ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਹਾਂ, ਲਓ ਜੀ, ਦੁੱਧ ਤੋਂ ਆਇਆ ਤਾਂ ਦੁੱਧ ਤੋਂ ਆਉਂਦੀ ਸਾਰ ਭਾਈ ਘਰ ਦੇ ਕਹਿੰਦੇ ਵੀ ਅੱਜ ਜਾਣਾ ਕਿਤੇ। ਮੈਂ ਕਿਹਾ ਵੀ ਮੈਂ ਤਾਂ ਚਲੋ ਨਾ ਜੀ ਉਹ ਕਰਦਾ ਤਾਂ, ਮੈਂ ਕਿਹਾ ਵੀ ਕਿਉਂਕਿ ਹੁਣ ਤੁਹਾਨੂੰ ਪਤਾ ਹੀ ਆ ਵੀ ਹੁਣ ਕੰਮਕਾਰ ਕਰਕੇ ਬੰਦਾ ਆਉਂਦਾ, ਆਹੀ ਦੋ ਘੜੀ ਦੁਪਹਿਰ ਨੂੰ ਆਰਾਮ ਕਰਨੇ ਦੇ ਹੁੰਦੇ ਆ ਹੈ ਨਾ, ਤੜਕੇ ਦੇ ਉੱਠੇ ਵੇ ਹੁੰਦੇ ਸਾਜਰੇ ਅਤੇ ਰਾਤ ਨੂੰ ਵੀ ਲੇਟ ਹੋ ਜਾਂਦੇ ਆ ਜੀ ਸੌਂਦੇ ਸੌਂਦੇ ਵੀ। ਅਤੇ ਤਾਂ ਕਰਕੇ ਵੀ ਮਤਲਬ ਮੈਂ ਘਰਦਿਆਂ ਨੂੰ ਕਿਹਾ, ਮੈਂ ਕਿਹਾ ਵੀ ਮੈਂ ਤਾਂ ਕਰਨਾ ਆਰਾਮ, ਵੀ ਭਾਈ ਤੁਸੀਂ ਜਾ ਆਓ। ਘਰਦੇ ਕਹਿੰਦੇ ਵੀ ਨਹੀਂ, ਤੈਨੂੰ ਲੈ ਕੇ ਜਾਣਾ, ਤੈਨੂੰ ਵੀ ਜਾਣਾ ਪੈਣਾ ਜ਼ਰੂਰ ਨਾਲ, ਵੀ ਜਾਣਾ ਹੀ ਇਹੋ ਜਿਹੀ ਜਗ੍ਹਾ ਹੈ। ਅਤੇ ਮੈਂ ਕਿਹਾ ਵੀ ਇਹੋ ਜਿਹੀ ਕਿਹੜੀ ਜਗ੍ਹਾ ਹੋਊਗੀ। ਚਲੋ ਚੱਲ ਭਾਈ, ਕਹਿੰਦੇ ਵੀ ਔਡਰ ਆਇਆ ਵਾ ਉੱਧਰ ਤੇ ਵੀ ਜਾਣਾ ਹੀ ਜਾਣਾ। ਗੱਲ ਆਏਂ ਆ ਜੀ ਵੀ ਜਾਣਾ ਜੀ ਅੱਜ ਅਸੀਂ ਮਾਸੀ ਜੀ ਕੋਲ। ਭਾਈ ਮਾਸੀ ਦਾ ਔਡਰ, ਹੁਣ ਮਾਸੀ ਹੁਣ ਮਾਂ ਵਰਗੀ ਹੁੰਦੀ ਆ ਹੈ ਨਾ, ਮਾਂ ਏ ਹੁੰਦੀ ਆ ਸਮਝ ਲਓ ਮਾਸੀ ਵੀ। ਸਾਡੀ ਮਾਸੀ ਠਾਉਣੇ ਵਾਲੀ ਗਬਲੀ ਮਾਸੀ ਕਹਿ ਲਓ, ਇੱਕ ਉਹ ਮਾਸੀ ਤੋਂ ਛੋਟੀ ਮਾਸੀ ਹੈ ਜਿਹੜੀ ਪਿਛਲੀ ਵੀਡੀਓ 'ਚ ਜਿਹਦੇ ਕੋਲ ਗਏ ਤੇ ਅਸੀਂ ਦਿਆਲਪੁਰੇ। ਅਤੇ ਨਹੀਂ, ਉਲਟਾ ਹੋ ਗਿਆ ਸ਼ਾਇਦ ਕੰਮ ਭਾਈ, ਹਾਂ ਉਲਟਾ ਕਹਿ ਹੋ ਗਿਆ ਜੀ ਮੇਤੇ। ਇਹ ਮਾਸੀ ਜੀ ਛੋਟੇ ਆ ਸਾਡੇ ਠਾਉਣੇ ਵਾਲੇ, ਉਹ ਮਾਸੀ ਜੀ ਗਬਲੇ ਆ ਅਤੇ ਬੜੇ ਮੰਮੀ ਆ। ਅਤੇ ਹੁਣ ਜਾਣਾ ਜੀ ਅੱਜ ਅਸੀਂ ਛੋਟੀ ਮਾਸੀ ਕੋਲ। ਭਾਈ ਮਾਸੀ ਨੇ ਕਿਹਾ, ਕਹਿੰਦੀ ਭਾਈ ਨਿਆਣਿਆਂ ਨੂੰ ਮਿਲਾ ਕੇ ਲੈ ਕੇ ਜਾ। ਮੈਨੂੰ ਵੀ ਇੱਕ ਦਿਨ ਕਿਹਾ ਤਾਂ ਮਾਸੀ ਨੇ ਤਾਂ, ਅਤੇ ਪਰ ਮੇਰਾ ਕੁਛ ਟਾਈਮ ਜਿਹਾ ਨਹੀਂ ਲੱਗਿਆ ਜੀ ਉੱਦਣ ਦਾ। ਫਿਰ ਇੱਦਾਂ ਹੀ ਤੁਹਾਨੂੰ ਪਤਾ ਬਾਅਦ ਮੈਂ ਵਢਾਈਆਂ 'ਚ ਫਸ ਗਏ ਜੀ ਹੈ ਨਾ। ਹੁਣ ਤੂੜੀਆਂ ਬਣਾਈਆਂ 'ਚ, ਹੁਣ ਤੂੜੀ ਵੀ ਹਜੇ ਰਹਿੰਦੀ ਆ ਜੀ ਬਣਾਉਣੇ ਨੂੰ, ਹਜੇ ਮੀਂਹ ਜਿਹਾ ਪੈਣ ਕਰਕੇ ਸਲਾਬਾ ਜਿਹਾ ਹੋ ਗਿਆ, ਉਹਦੇ ਕਰਕੇ ਹੁਣ ਇੱਕ ਦੋ ਦਿਨ ਦੀ ਧੁੱਪਾਂ ਲੱਗਣੀਆਂ ਜੀ, ਫੇਰ ਤੂੜੀ ਬਣੂਗੀ ਅੱਗੇ। ਅਤੇ ਚਲੋ ਮਾਲਕ ਨੇ ਫਿਰ ਵੀ ਵਧੀਆ ਦਿਨ ਦੇ ਤੇ ਜ਼ਿਮੀਂਦਾਰਾਂ ਨੂੰ, ਸੋਹਣਾ ਕੰਮ ਨਿਬੜ ਗਿਆ, ਦਾਣੇ ਤਾਂ ਸਾਰਿਆਂ ਦੇ ਸਾਂਭ ਹੋ ਗਏ। ਬਾਕੀ ਚਲੋ ਜਿਹੜੀ ਤੂੜੀ ਹੈ ਉਹ ਵੀ ਮਹਾਰਾਜ ਕਰੂੰਗਾ ਕਿਰਪਾ। ਅਤੇ ਇੱਕ ਬਾਈ ਜੀ ਜਿਹੜਾ ਹੁਣ ਮੁੱਦਾ ਛਿੜਿਆ ਹੋਇਆ ਜੀ ਬਹੁਤ ਜ਼ਿਆਦਾ, ਅੱਜ ਮੈਂ ਦੁੱਧ ਪਾ ਰਿਹਾ ਤਾ, ਦੁੱਧ ਪਾਉਂਦੇ ਪਾਉਂਦੇ ਵੀ ਮਤਲਬ ਆਹੀ ਮੁੱਦਾ ਕਈ ਕਈ ਜਣਿਆਂ 'ਤੇ ਸੁਣਿਆ ਜੀ ਵੀ ਭਾਈ ਲੜਾਈ ਲੱਗ ਗਈ ਜੀ, ਕਹਿੰਦੇ ਲੜਾਈ ਲੱਗ ਗਈ ਹੈ ਨਾ, ਜਿੱਥੇ ਵੀ ਜਾਓ ਉੱਥੇ ਇਹੀ ਗੱਲ ਦਾ ਜ਼ਿਕਰ ਹੋ ਜਾਂਦਾ।
ਤਕਰੀਬਨ ਸਾਰੇ ਨਿਊਜ਼ ਚੈਨਲਾਂ ਚੈਨਲਾਂ ਉੱਪਰ ਇਹੀ ਚੀਜ਼ ਚੱਲ ਰਹੀ ਆ ਅੱਜ ਤਾਂ, ਵੀ ਲੜਾਈ ਲੱਗ ਗਈ ਜੀ ਪਾਕਿਸਤਾਨ ਨਾਲ। ਚਲੋ ਬਾਕੀ ਆਪਾਂ ਐਡਾ ਕੁਛ ਕਹਿ ਤਾਂ ਸਕਦੇ ਨਹੀਂ, ਆਪਾਂ ਨੂੰ ਨਾ ਇਸ ਚੀਜ਼ ਬਾਰੇ ਨੌਲੇਜ ਆ ਜੀ ਐਡੀ, ਹੈ ਨਾ, ਵੀ ਕਿਆ ਕੁਛ ਕਿਵੇਂ ਆ। ਪਰ ਮਾਲਕ ਰੱਖੇ, ਕਿਉਂਕਿ ਸੁੱਖ ਮਾਲਕ ਰੱਖੇ ਸੁੱਖ ਜੀ, ਕਿਉਂਕਿ ਨੁਕਸਾਨ ਦੋਹੇ ਪਾਸੇ ਬਹੁਤ ਜ਼ਿਆਦਾ ਹੋ ਜਾਣਾ ਜੇ ਇਹੋ ਜਿਹਾ ਕੰਮ ਹੋ ਗਿਆ। ਭੁਗਤਣਾ ਸਾਰਾ ਪੰਜਾਬ ਨੂੰ ਪੈਣਾ, ਉੱਧਰ ਵੀ ਮੂਹਰੇ ਪੰਜਾਬ ਏ ਬੈਠਾ, ਇੱਧਰ ਵੀ ਮੂਹਰੇ ਪੰਜਾਬ ਏ ਬੈਠਾ, ਕਿਸੇ ਦਾ ਕੱਖ ਨਹੀਂ ਜਾਣਾ। ਪੰਜਾਬ ਦਾ ਪੰਜਾਬ ਨੂੰ ਭੁਗਤਣਾ ਪੈਣਾ। ਪੰਜਾਬ ਨੇ ਘੱਟੋ ਘੱਟ ਵੀਹ ਪੱਚੀ ਸਾਲ ਪਿੱਛੇ ਚਲੇ ਜਾਣਾ, ਹੈ ਨਾ। ਅਤੇ ਕਹਿੰਦੇ ਤਾਂ ਹੁਣ ਅਗਲੇ ਉੱਧਰ ਚਲੋ ਜਿਨ੍ਹਾਂ ਦਾ ਪਿਆਰ ਆਪਸ ਮਾ, ਹੈ ਨਾ, ਉਹ ਤਾਂ ਕਹਿੰਦੇ ਵੀ ਅਸੀਂ ਐਂ ਨਹੀਂ ਕਰਨਾ ਪੰਜਾਬੀਆਂ ਪਰ ਅਸੀਂ, ਪਰ ਦੇਖੋ ਜਦ ਜਦ ਫਿਰ ਲੜਾਈ ਲੱਗੇ ਗਈ ਫੇਰ ਕੁਛ ਨਹੀਂ ਦੇਖਦਾ ਹੁੰਦਾ ਅਗਲਾ, ਹੈ ਨਾ। ਉਹ ਅਗਲਿਆਂ ਨੇ ਵੀ ਆਪਣਾ ਜ਼ੋਰ ਲਾਉਣਾ, ਇੱਧਰ ਸਾਡੇ ਵਾਲਿਆਂ ਨੇ ਵੀ ਆਪਣਾ ਜ਼ੋਰ ਲਾਉਣਾ, ਅਤੇ ਇਹਦੇ 'ਚ ਕੋਈ ਕਹਿ ਨਹੀਂ ਸਕਦੇ ਵੀ ਕਿਆ ਬਣਨਾ। ਨਤੀਜੇ ਇਹਦੇ ਫਿਰ ਮਾੜੇ ਹੀ ਹੁੰਦੇ ਆ। ਦੇਖੋ ਜਿਹੜੀ ਗੱਲ ਹੈ ਆ ਉਹ ਮਾੜੀ ਓ ਆ, ਨੁਕਸਾਨ ਉਹਨਾਂ ਦਾ ਵੀ ਹੋਣਾ ਹੈ, ਉਹਨਾਂ ਦਾ ਵੀ ਨੁਕਸਾਨ ਹੋਣਾ, ਨੁਕਸਾਨ ਸਾਡਾ ਵੀ ਹੋਣਾ, ਹੈ ਨਾ। ਸਾਡੇ ਵੀ ਜਿੰਨੇ ਹੁਣ ਬਾਰਡਰਾਂ ਦੇ ਨਾਲ ਪਿੰਡ ਆ, ਉਹਨਾਂ ਦਾ ਵੀ ਬਹੁਤ ਨੁਕਸਾਨ ਆ। ਅਤੇ ਬਾਕੀ ਚਲੋ ਮਾਲਕ ਸੁੱਖ ਰੱਖੇ, ਸ਼ਾਂਤੀ ਹੋ ਜਾਵੇ ਇੱਦਾਂ ਹੀ, ਹੈ ਨਾ। ਬਾਕੀ ਭਾਈ ਜੋ ਵੀ ਚਲੋ ਹੋਇਆ ਉਹ ਹੋਇਆ ਤਾਂ ਗਲਤ ਆ, ਜਿਹੜਾ ਆਪਣਾ ਕਸ਼ਮੀਰ 'ਚ ਹੋਇਆ ਤਾਂ ਹੋਇਆ ਤਾਂ ਚਲੋ ਬਹੁਤ ਗਲਤ ਆ ਉਹ ਪਹਿਲਗਾਮ ਵਾਲਾ ਜਿਹੜਾ ਅਟੈਕ ਹੋਇਆ ਤਾਂ ਆਪਾਂ ਹਮਾਇਤ ਕਰਦੇ ਹਾਂ ਜੀ ਉਹਦੀ ਵੀ ਗਲਤ ਹੋਇਆ ਉਹ। ਪਰ ਜੇ ਕਹੀਏ ਵੀ ਲੜਾਈ ਲੱਗ ਗਈ, ਲੜਾਈ ਦਾ ਜੀ ਫਿਰ ਛੋਟੀ ਮੋਟੀ ਇਹ ਛੋਟੀ ਜਿਹੀ ਗੱਲ ਕਹਿ ਤੀ ਵੀ ਲੜਾਈ, ਪਰ ਲੜਾਈ ਦੇ ਨਤੀਜੇ ਬਹੁਤ ਬੜੇ ਹੁੰਦੇ ਆ ਜੀ। ਇਹ ਜਿੱਦਾਂ ਹੁਣ ਤੱਕ ਸੁਣਨੇ 'ਚ ਆਇਆ ਵੀ ਸਿਆਣੇ ਕਹਿੰਦੇ ਵੀ ਨੁਕਸਾਨ ਬਹੁਤ ਜ਼ਿਆਦਾ ਹੁੰਦਾ ਫਿਰ, ਹੈ ਨਾ। ਵੀ ਚਲੋ ਮਾਲਕ ਸੁੱਖ ਰੱਖੇ, ਨਾ ਹੀ ਇਹੋ ਜਿਹਾ ਕੋਈ ਕੰਮ ਹੋਵੇ, ਹੈ ਨਾ। ਅਤੇ ਚਲੋ ਬਾਕੀ ਦਾਤੇ ਦੇ ਹੱਥ ਆ ਜੀ, ਕਿੱਕਣਾ ਕਿਆ ਕੁਛ ਲਿਖਿਆ ਹੋਇਆ, ਜੋ ਲਿਖਿਆ ਵਾ ਉਹ ਹੋ ਜਾਣਾ। ਅਤੇ ਹੁਣ ਚੱਲੇ ਆ ਜੀ ਮਾਸੀ ਜੀ ਕੋਲ ਨੂੰ ਠਾਉਣੇ ਨੂੰ। ਅੰਦਰ ਸਾਡੀ ਫੈਮਿਲੀ ਹੁਣ ਭਾਈ ਰੈਡੀ ਬੈਠੀ ਆ, ਆਜੋ ਤੁਹਾਨੂੰ ਮਿਲਾਵਾਂ ਉਹਨਾਂ ਨਾਲ ਅਤੇ ਫਿਰ ਚੱਲਦੇ ਆ ਜੀ। ਨੂਰੂ ਤਾਂ ਸਾਡਾ ਆ ਗਿਆ ਜੀ ਮੇਰੇ ਕੋਲ। ਆ ਜਾ ਮੇਰਾ ਪੁੱਤ, ਨੰਗੇ ਪੈਰੀ ਉਹ ਤੁਰੀ ਆਉਂਦੀ ਪੁੱਤ, ਗਰਮ ਲੱਗਦਾ ਹੁਣ। ਬੁਲਾਓ ਜੀ ਫਿਰ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਪਾਪਾ ਤਾਂ ਕਾਹਦੇ ਕਿ ਚਾਚੂ ਜੀ। ਹਾਏ ਦੇਖੋ ਜੀ ਨੂਰੂ ਦੀ ਟੌਰ ਅੱਜ ਪੂਰੀ। ਮੈਂ ਤਾਂ ਚੱਪਲਾਂ ਵਿੱਚੇ ਜਾਣਾ ਜੀ, ਮੈਂ ਤਾਂ ਮੈਂ ਘਰਦਿਆਂ ਨੂੰ ਕਿਹਾ ਮਾਂ ਬਾਈ ਆਪਾਂ ਤਾਂ ਚੱਪਲਾਂ 'ਚ ਚਲੇ ਜਾਣਾ, ਆਪਣੇ ਹੀ ਘਰ ਜਾਣਾ, ਕਿਹੜਾ ਉੱਪਰੇ ਘਰ ਜਾਣਾ, ਹੈ ਨਾ। ਚੱਪਲਾਂ 'ਚ ਲੰਘ ਜਾਣਾ ਜੀ, ਗਰਮੀ ਦਾ ਟਾਈਮ ਆ, ਕਿਹੜਾ ਬੂਟ ਪਾਊਗਾ, ਅਤੇ ਇੱਦਾਂ ਹੀ ਲੰਘ ਜਾਣਾ ਬਸ ਆਪਾਂ। ਬਾਕੀ ਅੰਦਰ ਫੈਮਿਲੀ ਨੂੰ ਮਿਲਾਉਂਦਾ ਜੀ ਫਿਰ ਤੁਹਾਨੂੰ ਲਿਜਾ ਕੇ। ਆ ਜਾਓ ਚੱਲਦੇ ਹਾਂ ਅੰਦਰ।
ਆ ਦੇਖ ਲਓ, ਸਾਡਾ ਸ਼ੈਤਾਨ ਖੜਾ ਹੈ ਜੀ। ਸਰਦਾਰ ਜੀ ਨੂੰ ਬਾਹਰ ਆ ਗਿਆ ਫੋਨ ਤੇ ਹੁਣ ਆਪਾਂ ਨੇ ਕੈਮਰੇ ਦੀ ਜ਼ਿੰਮੇਵਾਰੀ ਲਈ ਸਾਂਭ।
ਹਮ।
ਬੁਲਾਓ ਦੀਦੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅਸੀਂ ਟੋਰਾਂ ਸ਼ੋਰਾਂ ਜੀ ਕੱਢ ਲਈਆਂ, ਹੋ ਗਏ ਜੀ ਮਾਸੀ ਕੋਲ ਜਾਣ ਨੂੰ ਰਵਾਨਾ।
ਤਿਆਰ।
ਠੀਕ ਹੈ, ਤੇ ਇੱਧਰ ਸਾਡੀ ਮੰਮੀ ਵੀ ਬੈਠੇ ਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ ਪਾਪਾ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਅੱਛਾ, ਹੋਰ ਕੋਈ ਹਾਲ ਚਾਲ, ਕੋਈ ਨਵੀਂ ਤਾਜੀ?
ਦੱਦੂ ਨੂੰ ਵੀ।
ਪਿੰਡ ਪੁੰਡ ਠੀਕ ਆ ਜੀ? ਐਨ ਗੇੜਾ ਗੂੜਾ ਮਾਰੇ ਹੁੰਦੇ ਆ ਤਾਂ ਤੁਸੀਂ ਟਾਈਮ ਨਾਲ।
ਹਾਂਜੀ ਹਾਂ ਜੀ।
ਬਾਲ ਬੱਚਾ ਠੀਕ ਹੈ?
ਬਾਲ ਬੱਚੇ ਵਧੀਆ ਮੇਰੇ ਬੈਠੇ ਆ।
ਹਾਂ, ਹੋਰ ਕੀ ਚਾਹੀਦਾ। ਅੱਜ ਸਾਡਾ ਬੂੰਗੜਾ ਹੈ ਜੀ, ਅੱਜ ਆਪਣੀ ਨਾਨੀ ਕੋਲ ਨੂੰ ਚੱਲਿਆ, ਦਾਦੀ ਕੋਲ ਨੂੰ, ਨਾਨੀ ਕੋਲ ਕਾਹਤੇ ਨਿਕਲੀ ਜਾਂਦਾ ਹੈ ਬਾਬੂ ਓਏ।
ਦਾਦੀ ਕੋਲ।
ਮਾਦੇ ਮੇ ਪੁੱਤ ਨੂੰ ਚਾਹੇ ਜਰੇ ਚਾਹੇ ਮਾਦੇ ਮੇ ਪੁੱਤ ਨੂੰ ਕਾ ਕਹਿੰਦੇ ਆ, ਕਾ ਕਹਿੰਦੇ ਆ
ਉਹ ਸ਼ਾਮ ਵੀ ਆ ਗਈ, ਸ਼ਾਮ ਆ ਗਈ,
ਹਾਂ।
ਵੀ ਮੰਗੂ ਗੰਦਾ ਹੈ, ਗੰਦਾ ਹੈ ਮੰਗੂ, ਮੰਗੂ ਗੰਦਾ ਹੈ।
ਸ਼ਾਮ ਆ ਗਈ। ਲੈ ਲੈ ਲੈ
ਹੂੰ।
ਹਮ,
ਲੈ,
ਬੰਦ ਕਰ ਦੇ, ਬੰਦ ਕਰ ਦੇ।
ਆ ਜਾ ਬਈ, ਆ ਜਾ ਦੀਦੀਆਂ ਕਾਈਆਂ ਕਰੀਏ। ਇੱਕ
ਹੂੰ।
ਉਹ ਤੇਰੀ, ਉਹ ਤੇਰੀ, ਉਹ
ਵੱਜ ਗਿਆ ਜੀ ਤੇ ਸਰਦਾਰ ਜੀ ਹਲੇ ਤੁਰਨ ਦਾ ਨਾਮ ਨਹੀਂ ਲੈ ਰਹੇ। ਹੁਣ ਫੋਨ ਆ ਗਿਆ ਕਿਸੇ ਦਾ ਇੰਪੋਰਟੈਂਟ, ਕਹਿੰਦੇ ਪਹਿਲਾਂ ਫੋਨ ਸੁਣ ਲਵਾਂ ਫੇਰ ਚੱਲਦੇ ਆਂ। ਅਸੀਂ ਤਾਂ ਇੱਦਾਂ ਹੀ ਰਹਿਣਾ, ਮੈਨੂੰ ਲੱਗਦਾ ਆਪਾਂ ਉਹੀ ਕੰਮ ਹੋ ਜਾਣਾ, ਨਹਾਤੀਆਂ ਧੋਤੀਆਂ ਰਹਿ ਗਈਆਂ
ਹੋਰ ਉਹੀ ਫੋਨ ਆਇਆ ਵਾ।
ਨਹੀਂ, ਲਾਤੀ ਧੋਤੀ ਰਹਿ ਗਈ, ਉੱਪਰ ਮੱਖੀ ਰਹਿ ਗਈ।
ਨਾਤੀ ਮੱਖੀ ਰਹਿ ਗਈ।
ਬਹਿ ਗਈ, ਉਹ ਕੰਮ ਹੋ ਜਾਣਾ, ਦੇਖ ਲਓ। ਆਹ
ਨਾ ਨਾ, ਐ ਨਹੀਂ, ਐ ਥੋੜਾ ਉਹ ਕਰ ਦੂਗਾ, ਜਾਊਗਾ ਤਾਂ ਹੈ।
ਨਾ ਤਾਂ ਜਾਉਂਗੇ ਪੁੱਤ, ਤਾਂ ਕੀ ਕਰਤਾ।
ਨਹੀਂ, ਦਸ ਮਿੰਟ
ਇਹ ਮੂੰਹ ਚੋਂ ਮੂੰਹ ਚੋਂ ਮੂੰਹ ਚੋਂ ਮੂੰਹ ਚੋਂ ਦੁੱਧ ਕੱਢ ਰਿਹਾ ਮੇਰੇ ਖਿਆਲ ਚ ਇਹ। ਹੁਣ ਹੱਥ ਦੇ ਨਾਲ ਕਰਿਆ ਤੇ ਇਹਨੇ।
ਵੈਸੇ ਹੀ ਕਰਦਾ ਹਾਂ।
ਨਾ ਹੱਥ ਕਰ ਗਿਆ ਕੋਈ।
ਇਹ ਦੁੱਧ ਕਰ ਕੱਖ ਨਹੀਂ ਕੱਢਦਾ ਹੈ ਜਿਹੜਾ ਆਹ ਕਰਦਾ।
ਨੀ ਪਾਪਾ ਜੀ, ਅੱਜ ਮੇਰੀ ਮੰਮੀ ਦੀ ਟੌਰ ਹੈ, ਦੇਖ ਲਓ ਹਰਾ ਸੂਟ ਪਾਇਆ ਵਾ ਮੇਰੀ ਮਾਤਾ ਨੇ ਅੱਜ।
ਹੂੰ।
ਹਾਂ,
ਪਾਪੇ ਬੰਨ ਮੰਮੀ ਦੇ ਸੂਟ ਨਾਲ ਦੀ ਮੈਚਿੰਗ ਦੀ ਪੱਗ। ਇਹ ਵੀ ਤੁਹਾਡਾ ਨੀ ਦਿਲ ਕਰਦਾ ਸਾਲੀ ਨੂੰ ਮਿਲਣ ਨੂੰ? ਲੈ ਚੱਲੀਏ ਤੁਹਾਨੂੰ ਸਾਲੀ ਨੂੰ ਮਿਲਣ ਨੂੰ।
ਚੱਲੋ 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 ਭਾਈ, ਚੱਲੋ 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 ਚੱਲੋ।
ਦਿਲ ਨਹੀਂ ਕਰਦਾ
ਲੈ ਲੋ ਕਿਆ।
ਹੈ?
ਦਿਲ ਦਿਲ ਤਾਂ ਜਿੱਥੇ ਮਰਜ਼ੀ ਲਾ ਲੈ।
ਕਰਦਾ ਨਹੀਂ ਦਿਲ? ਆਏ ਹਾਏ,
ਹਾਂ, ਜਿੱਥੇ ਮਰਜ਼ੀ ਲਾ ਲੈ। ਫਿਰ ਹੁਣ ਆਪਣਾ ਘਰ ਵੀ ਦੇਖਣਾ।
ਹੋਰ
ਚਲੋ ਸਭ ਕੁਝ ਜ਼ਰੂਰੀ ਹੈ ਜਿੱਦਾਂ ਕਹਿ ਦਈਏ।
ਹਾਂ, ਆਪਣਾ ਘਰ ਵੀ ਦੇਖਣਾ ਬਈ।
ਫਿਰ ਮੈਨੂੰ ਦੀਦੀ ਇੱਕ ਵਾਰੀ ਦੱਸਦੇ ਤੇ ਪਤਾ ਨਹੀਂ ਕਿਸੇ ਦੇ ਵਿਆਹ ਨੂੰ ਗਏ ਤੇ ਦੀਦੀ ਕਹਿੰਦੇ ਕਹਿੰਦੇ ਵੀ ਉੱਥੇ ਮੰਮੀ ਰਹਿ ਗਏ ਵਿਆਹ 'ਚ, ਪਤਾ ਨਹੀਂ ਕਿਹਦੇ ਵਿਆਹ ਦੀ ਗੱਲ ਕਰਦੇ।
ਅੱਧੋ
ਜਦ ਅਸੀਂ ਘਰ ਆਏ ਮੈਸਾਂ ਹੀ ਖੁੱਲਦੀ ਖੁੱਲਦੀਆਂ ਫਿਰਨ।
ਇੱਕ ਮੈਂ ਖੁੱਲੀ ਤੁਰੀ ਫਿਰਦੀ ਸੀਗੀ ਆਪਣੀ।
ਜਦ ਉੱਥੇ ਰਹੀ ਮੈਂ ਦਿਆਲਪੁਰੇ।
ਨਹੀਂ ਨਹੀਂ, ਥਾਣੇ ਜੋਤ ਦੇ ਵਿਆਹ ਨੂੰ।
ਅੱਛਾ ਅੱਛਾ।
ਚਲੋ ਜੀ, ਫਿਰ ਹੁਣ ਅਸੀਂ ਮਾਸੀ ਕੋਲ ਜਾਂਦੇ ਆ, ਫਿਰ ਮਿਲਦੇ ਆ
ਭੈਣੇ ਮਿੰਦੂ ਗਿਆ।
ਰਵਿੰਦਰ ਨੂੰ ਤਾਂ ਮਿਲਾਓ।
ਤੁਹਾਨੂੰ ਜਾ ਕੇ। ਰਵਿੰਦਰ ਸਿੰਘ ਨੇ ਤਾਂ ਵੀਡੀਓ ਸ਼ੁਰੂ ਕਰੀ ਤੀ।
ਅੱਛਾ।
ਠੀਕ ਹੈ ਜੀ। ਪੰਜਾਬ ਵਰਗੀ ਮੌਜ ਦੇਖੋ ਕਿਆ ਹੈ ਇਹ, ਅੰਬੀਆਂ ਦੇ ਥੱਲੇ ਸੁੱਤੇ ਪਏ। ਵਧੀਆ।
ਅੰਬ ਦੇ ਥੱਲੇ, ਅੰਬੀਆਂ ਦੇ ਥੱਲੇ ਨਹੀਂ, ਅੰਬ ਦੇ ਬੂਟੇ।
ਅੰਬ ਅੰਬ ਦੇ ਥੱਲੇ। ਭਾਈ ਨੂੰ ਵਿਚਾਰੇ ਨੂੰ ਲਾਹਾ ਲੱਗਿਆ ਹੋਇਆ, ਫਟਾਫਟ ਤੂੜੀ ਕਢਾ ਲਵਾਂ, ਕਢਾ ਲਾ ਕਢਾ ਲਾ ਵੀਰੇ, ਸਾਡੀ ਤਾਂ ਨਿਕਲੀ ਨਹੀਂ, ਤੁਸੀਂ ਕਢਾਓ ਫਟਾਫਟ ਜਿਹੜੀ ਰਹਿ ਗਈ ਸਾਡੀ।
ਮੌਸ ਮੌਸਮ ਖਰਾਬ ਹੋ ਗਿਆ, ਜ਼ਿਮੀਂਦਾਰਾਂ ਨੂੰ ਲਾਹਾ ਹੁਣ।
ਹੁਣ ਵੀ ਚੱਲ ਜਲਦੀ ਨਿਬੜ ਜਾਵੇ ਕੰਮ ਜਿਹੜਾ ਵਧੀਆ ਹੀ ਆ।
ਚਲੋ।
ਹਨੇਰੀ ਆ ਗਈ, ਦੇਖ ਲਓ ਜੀ, ਬੱਦਲ ਦੇਖ ਲਓ, ਇੱਧਰ ਨੂੰ ਤਾਂ ਮੀਂਹ ਪੱਕਾ ਪੈਂਦਾ ਕਿਤੇ ਆ, ਕਾਲੀ ਘਟਾ ਚੜੀ ਪਈ ਆ ਸਾਰੇ ਏਰੀਏ।
ਅੱਛਾ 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 ਅੱਛਾ
ਨਹਾ ਕੇ ਆਣਾ।
ਅੱਛਾ।
ਹਾਂ
ਮੀਂਹ ਦੇ ਵਿੱਚ ਕਿਉਂ ਨਹਾਏ ਨਹੀਂ ਤੁਸੀਂ ਛੋਟੇ ਹੁੰਦੇ?
ਨਹੀਂ, ਮੈਂ ਤਾਂ ਬਹੁਤ, ਮੈਂ ਵੀ ਬਥੇਰਾ ਨਹਾਤਾ।
ਮੈਂ ਬਹੁਤ ਨਹਾਤੀ ਆ ਮੀਂਹ 'ਚ ਛੋਟੀ ਹੁੰਦੀ।
ਸਾਰੇ ਹੀ ਬਹੁਤ ਨਾਤੇ ਆ, ਛਿੱਤਰ ਵੀ ਬਹੁਤ ਪੈਂਦੇ ਹੁੰਦੇ ਸਾਰੇ।
ਹੂੰ।
ਉਹ ਮੈਂ ਤਾਂ ਪੰਜ ਰੁਪਈਏ ਲੈਣ ਮਾਰਾ ਦੀਦੀ ਨੂੰ ਮੀਂਹ ਪੈਂਦੇ ਵਿੱਚ ਕਹਦੇ ਕਰਦਾ ਤਾ ਦੀਦੀ, ਉਹ ਜਦ ਪੁਰਾਣੇ ਘਰ ਮਿੱਟੀ ਆ ਜਾਂਦੀ ਸੀ ਉੱਪਰ ਦੇ ਹੜਕੇ ਕੋਠੇ ਵਾਲੀ, ਮੈਂ ਕਿਹਾ ਹੁਣ ਗਿੱਲਾ ਗਿੱਲੀ ਜਲਦੀ ਸੌਖੀ ਨੇ ਰੁੜ ਜਾਂਦੀ ਸੀ ਉਹ, ਕੁਛ ਤਾਂ ਮੀਂਹ ਪੈਂਦਾ ਹੁੰਦਾ ਤਾਂ।
ਹਾਂ ਹਾਂ ਹਾਂ। ਹੂੰ।
ਮੈਂ ਕਿਹਾ ਦੀਦੀ ਹੁਣੇ ਨਲਕਾ ਗੇੜ ਦਿੰਦਾ, ਤੂੰ ਪੰਜ ਰੁਪਈਏ ਲਿਆ, ਨਾਲ ਲੱਗਦੀ ਹੁਣੇ ਨਾਲ ਲੱਗਦੀ ਝਾੜੂ ਮਾਰਦੇ,
ਹਾਂ।
ਵਿਹੜਾ ਧੋ ਲਾ,
ਚੱਲ ਜਦੇ ਵਿਹੜੇ ਦੇ ਬਾਹਰ ਨਾਲ ਲੱਗਦੀ ਉਹ ਕੰਮ।
ਹੂੰ।
ਹੋਰ
ਵਿਹੜਾ ਧੋ ਲਾ।
ਭਾਜੀ ਨੂੰ ਐ ਕਰਨਾ ਤਾਂ ਮੈਂ ਹੀ ਆ, ਹੁਣੇ ਕਰਵਾ ਲਓ।
ਹਾਂ ਗੇ ਨਹੀਂ ਕਰਨ ਲਾਲਚ ਹੁੰਦਾ ਤਾਂ ਵੀ ਪੰਜ ਰੁਪਈਏ ਮਿਲ ਜਾਣੇ। ਹੋਰ ਜਦ ਤਾਂ ਪੰਜ ਰੁਪਈਏ ਬਹੁਤ ਤੇ,
ਜਦ ਦੇ ਸਮੇਂ ਤੇ ਪੰਜੇ ਬਹੁਤ ਤੇ।
ਹੁਣ ਜੇ ਨਿਆਣਿਆਂ ਨੂੰ ਦੋ ਸੌ ਦੇ ਦੇਣਾ, ਕਹਿਣਾ ਕਿਆ ਦਿੱਤਾ।
ਪੰਜ ਇੱਕ ਰੁਪਏ ਇੱਕ ਰੁਪਏ ਦੀਆਂ ਚਾਰ ਟੌਫੀਆਂ ਆਉਂਦੀਆਂ ਦੀਆਂ ਹੈਂ, ਪੰਜ ਚੌਕਾ ਵੀਹ ਟੌਫੀਆਂ ਆ ਜਾਂਦੀਆਂ ਨੇ, ਬੱਲਾ ਬੱਲਾ ਵੀਹ ਟੌਫੀਆਂ ਇੰਨੀਆਂ ਹੋ ਜਾਂਦੀਆਂ ਦੀਆਂ।
ਪਾ ਕੇ ਜੇਬ 'ਚ ਰਾਜਾ ਕਹਾਉਂਦੇ ਤੇ ਹੈ।
ਹੁਣ ਹੁਣ ਆਉਂਦੀ ਆ ਰੁਪਈਏ ਦੀ ਇੱਕ ਟੌਫੀ। ਹੈਂ
ਨਹੀਂ, ਮੈਂ ਕਿਹਾ ਵੀਹ ਟੌਫੀਆਂ ਪਾ ਕੇ ਜੇਬ 'ਚ ਰਾਜਾ ਕਹਾਉਂਦੇ ਤੇ।
ਪੰਜ ਦੀ ਅੱਧਾ ਦੀ
ਹਾਂ ਹੋਰ ਕਿਆ, ਜਾਂ ਬਾਂਟੇ ਲੈ ਲੈਣੇ, ਬਾਂਟੇ ਵੀ ਆ ਜਾਂਦੇ ਤੇ ਗੋਲੀਆਂ ਬਾਂ ਬਹੁਤ ਬਥੇਰੇ ਖੇਲੇ ਗੋਲੀਆਂ ਗੋਲੀਆਂ ਛੱਡਿਆ ਕਿਆ ਸੀ, ਗੁੱਲੀ ਡੰਡਾ ਬਾਂਟੇ ਪੀਚੋ ਵੀ ਖੇਲੇ ਹੈਂ।
ਹਾਂ। ਅੱਛਾ, ਗੋਲੀਆਂ, ਅੱਛਾ। ਤੁਸੀਂ ਗੋਲੀਆਂ ਵੀ ਖੇਲੇ ਆ? ਪੀਚੋ ਖੇਲੇ, ਪੀਚੋ?
ਫਿਰ ਬਾਬੇ ਤੇਰੀਆਂ ਉੱਚਾਂ ਤੇ ਨੀਚਾਂ ਤੇ ਹੈਂ।
ਅੱਛਾ, ਉਹ ਉਹ ਰੰਗ ਰੱਖਣਾ ਵੀ ਖੇਲਦੇ ਹੋਣੇ, ਚਿੜੀਆ ਚੜੰਗ ਬੋਲ,
ਅੰਬੀਆਂ ਲੱਗੀਆਂ
ਹਾਂ ਹਾਂ ਊਚ ਨੀਚ ਖੇਲੇ।
ਹੈਨਾ? ਊਚ ਨੀਚ ਖੇਲੇ।
ਫੇਰ ਦੂਆ ਉਹ ਸਾ ਦੂਆ ਕਿਆ ਕਹਿੰਦੇ ਉਹਨੂੰ,
ਬੋੜੀ ਬੋੜੀ।
ਨਿਆਣੇ ਸਕੂਲੋਂ।
ਪਿੱਠੂ ਦੇ ਚੱਪਲ ਜਿੱਥੇ ਪੈਂਦੀ ਹੈ।
ਹੂੰ। ਹਾਂ, ਆਹ ਗਿੱਠ ਮੁੱਠੀਆਂ ਖੇਲੇ ਆ, ਜਿਹਦੇ ਗਿੱਠ ਪਰ ਹੱਥ ਰੱਖ ਕੇ ਟੱਪਣਾ ਹੁੰਦਾ ਤਾਂ।
ਹੂੰ ਹੂੰ ਹੂੰ।
ਗੇਟ ਮੋੜੀਆਂ।
ਗਿੱਠ ਆਏ ਹੱਥ ਰੱਖਤਾ, ਠੀਕ ਆ, ਇਹਦੇ ਪਰ ਨੂੰ ਤੁਸੀਂ ਛਲਾਂਗ ਮਾਰਨੀ ਐ
ਹਾਂ
ਹਾਂ, ਮੈਂ ਖੇਲਿਆ ਵਾ ਬਹੁਤ।
ਤੇ ਫਿਰ ਇੱਕ ਹੋਰ ਉੱਪਰ ਹੱਥ ਰੱਖਤਾ, ਉਹਦੇ ਪਰ ਨੂੰ ਹੱਥ ਰੱਖਣਾ।
ਉਹ ਵੀ ਹੁੰਦਾ ਸੀ,
ਖੇਲਾਂ ਦਾ ਬਹੁਤ ਖੇਲੀਆਂ,
ਪਰ ਉਹ ਜ਼ਿਆਦਾ ਮਜ਼ਾ ਆਉਂਦਾ ਹੁੰਦਾ ਸੀ ਖੇਡਣ ਦਾ।
ਆ ਉਹਦੇ ਚ ਹਾਂ।
ਬਥੇਰੀਆਂ ਖੇਲਾਂ ਖੇਲੇ ਆ। ਲਓ ਜੀ, ਹੁਣ ਅਸੀਂ ਪਹੁੰਚ ਗਏ ਮਾਸੀ ਦੇ ਪਿੰਡ।
ਹਾਏ ਹਾਏ। ਹਾਂ।
ਮਾਸੀ ਦੇ ਭਾਈ ਪਿੰਡ ਆ ਗਿਆ ਜੀ ਠਾਉਣਾ। ਪਹਿਲਾਂ ਮਾਸੀ ਨਾਲ ਦਾ ਘਰ ਹੁੰਦਾ ਦਾ ਪਿਲਾ ਜਿਹਾ, ਜਿੱਥੇ ਆ ਬਾਈ ਬੈਠਾ ਨਾ, ਆਹਾ ਹੁੰਦਾ ਦਾ, ਫੇਰ ਉਹਨਾਂ ਨੇ ਵੇਚ, ਹਾਂ ਇਹ ਬਹੁਤ ਜਗ੍ਹਾ ਸੀ ਉਹ ਪਿੱਛੇ ਤੱਕ, ਫੇਰ ਉਹਨਾਂ ਨੇ ਵੇਚਤਾ ਤਾਂ ਇਹ।
ਅੱਛਾ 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 ਅੱਛਾ। ਬਾਪੂ ਜੀ ਵੀ ਆਨੰਦ ਲੈ ਰਹੇ ਆ ਬਾਹਰ ਬੈਠ ਕੇ। ਅੱਛਾ, ਸੁਣਿਆ ਮੇਰੇ ਗੱਲ, ਆਪਣੀ ਪ੍ਰੀ ਵੈਡਿੰਗ ਨੂੰ ਆਹੀ ਮਾਸੀ ਗਈ ਵੀ ਤੀ ਆਪਣੇ ਨਾਲ।
ਹਾਂ ਲੈ ਤੂੰ ਭੁੱਲ ਗਈ।
ਹਾਂ, ਹਨਾ। ਯਾਰ, ਮੇਰੇ ਦਿਮਾਗ 'ਚ ਹੀ ਨਹੀਂ ਰਿਹਾ।
ਫੇਰ ਮਾਸੀ ਨਾਲ ਨੇ ਘਰ ਵੇਚਣ ਦੇ ਬਾਅਦ ਇੱਧਰ ਆਪਣੇ ਖੇਤਾਂ ਮਾ ਪਾ ਲਿਆ ਜੀ ਘਰ।
ਓਕੇ, ਠੀਕ ਆ।
ਹਾਂ ਉਹ ਸਾਹਮਣੇ ਇਹ ਇਹਨਾਂ ਦਾ ਜਣੀ ਜਿੰਨਾ ਕੁ ਆਪਾਂ ਨੂੰ ਪਿੰਡ ਦੂਰ ਆ, ਆਪਣਾ ਥੋੜਾ ਜਿਹਾ ਜ਼ਿਆਦਾ, ਇਹਨਾਂ ਦਾ ਥੋੜਾ ਜਿਹਾ ਘੱਟ ਆ ਪਿੰਡ ਤੋਂ।
ਕੋਲ ਹੀ ਆ ਗਿਆ ਪਿੰਡ ਦੇ, ਆ ਘਰ ਹੀ ਆ।
ਹਾਂ, ਇਹ ਪਿੱਛੇ ਹੈ।
ਹਾਂ ਆਪਾਂ ਵੀ ਹੈ ਤਾਂ ਕੋਲੇ ਆ, ਆਪਣਾ ਥੋੜਾ ਜਿਹਾ ਜ਼ਿਆਦਾ ਇਹਨਾਂ ਨਾਲੋਂ ਬਸ।
ਆਪਣਾ ਜ਼ਿਆਦਾ ਪੈਂਦਾ।
ਹੂੰ।
ਆਪਣੇ ਲਾ ਲਾ ਦੋ ਢਾਈ ਕਿੱਲਿਆਂ ਦੀ ਲਾਮ ਆ ਪਿੰਡ ਤੋਂ, ਇਹਨਾਂ ਦੇ ਕਿੱਲੇ ਕੁ ਦੀ ਲਾਮ ਆ ਪਿੰਡ ਤੋਂ।
ਸਹੀ ਹੈ, ਸਹੀ ਹੈ, ਸਹੀ ਹੈ।
ਹਾਂ
ਮੈਂ ਕਹਿੰਦੀ ਇਹ ਜਿਹੇ ਮੌਸਮ 'ਚ।
ਐ ਵੀ ਮਾਸੜ ਨੇ ਮੱਕੀ ਬੀਜ ਤੀ ਫਿਰ। ਹਾਂ
ਅੱਛਾ, ਆ ਆਪਣੇ ਖੇਤ ਹੈ।
ਹਾਂ,
ਇੱਥੇ ਟੈਂਟ ਲਾਇਆ ਵਾ ਸੀ ਜਦ ਜਿੱਥੇ ਮੂਰੇ ਮੱਕੀ ਲੱਗੀ।
ਉਰੇ ਟੈਂਟ ਤਾਂ ਮਾਸੀ ਦੀ ਕੁੜੀ ਦੇ ਵਿਆਹ ਨੂੰ ਨਾ। ਸੀਸਾ ਤਾਰ ਬਣਿਆ, ਸੀਸਾ ਗੰਦਾ ਹੋਇਆ ਵਾ ਤਾਂ ਹੁਣ ਦਿਖਾ।
ਅੱਛਾ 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 ਅੱਛਾ, ਆਹ ਠੀਕ ਹੈ।
ਹਾਂ, ਮਾਸੀ ਨੇ ਗੇਟ ਪਹਿਲਾਂ ਹੀ ਖੁੱਲਾ ਛੱਡਿਆ ਵਾ
ਵੀ ਮੇਰੇ ਨਿਆਣਿਆਂ ਨੇ ਆਉਣਾ ਹੈ।
ਵੀ ਨਿਆਣਿਆਂ ਨੇ ਆਉਣਾ, ਮੀਂਹ ਪੈਂਦਾ ਹੋਵੇ ਮੈਂ ਉਹ ਮੈਨੂੰ ਨਾ ਉੱਠਣਾ ਪਵੇ।
ਹਾਂ,
ਹਾਂ, ਗੇਟ ਖੋਲਣਾ ਹੀ ਪੈਣਾ ਮੈਨੂੰ ਲੱਗਦਾ ਦੂਆ।
ਆ ਗਏ ਆਂਟੀ, ਆ ਗਏ, ਆ ਗਏ ਆਂਟੀ, ਆ ਗਏ।
ਹਾਂ, ਮਾਸੀ ਆ ਗਈ ਕਿ ਮਾਸੀ ਆ ਗਈ?
ਆਂਟੀ ਆਈ ਹੈ।
ਹੋਰ ਕੋਈ ਆ? ਮੈਨੂੰ ਮਾਸੀ ਉਹ ਲੱਗਦੀ।
ਜੇ ਮਾਸੀ ਉਹਦੇ ਮੂਹਰੇ ਖੜ ਜਾਣਾ ਤਾਂ ਮਾਸੀ ਨੇ
ਨਾ ਖੜੂਗੀ ਹੁਣ ਜਿਵੇਂ ਹੋਈ।
ਨਹੀਂ ਨਹੀਂ, ਮਾਸੀ ਉਹ ਆ।
ਹੁਣ ਆਊਗੀ ਮਾਸੀ।
ਹਾਂ,
ਮਾਸੀ ਹੋਣੀ ਆ। ਹਾਂ, ਆਂਟੀ ਆ।
ਲਾ
ਅੱਛਾ ਅੱਛਾ, ਦੂਏ ਮਾਸੀ ਜੀ ਆ।
ਦੇਖੀ ਆਂਟੀ ਹੈ।
ਮਾਸੀ ਹੈ।
ਮਾਸੀ ਜੀ ਦੇ ਦਰਾਣੀ ਆ ਭਾਈ,
ਹਾਂ, ਓਕੇ,
ਜਠਾਣੀ
ਜਠਾਣੀ ਸੱਚ, ਦਰਾਣੀ ਕਹਿੰਦਾ, ਜਠਾਣੀ।
ਜਠਾਣੀ।
ਨੇਰੀ ਆ ਗਈ।
ਹਾਂ ਜੀ ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਮਾਸੀ ਜੀ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ? ਹਾਂਜੀ ਹਾਂਜੀ, ਵਧੀਆ ਜੀ।
ਹੋਰ ਸਿਹਤਾਂ ਠੀਕ ਆ ਤੁਹਾਡੀਆਂ?
ਕੁਦਰਤ ਸਾਡਾ ਸਵਾਗਤ ਕਰ ਰਹੀ ਹੈ ਠਾਉਣੇ ਆਇਆਂ ਦਾ।
ਸਿਹਤਾਂ ਠੀਕ ਆ?
ਸਿਹਤ ਠੀਕ ਆ।
ਚੱਲ ਠੀਕ ਹੈ ਜੀ।
ਉਹ ਹੁਣ ਵੇੜ ਕੇ ਹਟੇ, ਮੈਂ ਇੱਥੇ ਬੈਠੀ ਸੀ ਜੱਦੀ ਉਹ
ਅੱਛਾ।
ਅੱਛਾ, ਨਹਾਉਣ
ਉਧਰ ਕੁਰਸੀ ਲਾ ਕੇ
ਅੱਛਾ, ਨਾਲ ਬੜੀ ਵੀ।
ਗਏ ਵੇ ਆ।
ਹਾਂ, ਅੱਛਾ ਅੱਛਾ।
ਹੁਣ ਵੜ ਗਈ ਨਾ।
ਪੂਰੀ ਮੰਜਾ ਢਾਲ ਲੈਂਦੇ ਆ ਯਾਰ, ਕਿੰਨਾ ਸੋਹਣਾ ਮੌਸਮ ਹੋਇਆ ਵਾ।
ਹੋਰ ਹਨੇਰੀ ਆ ਗਈ।
ਮਿੱਟੀ ਬਹੁਤ ਆਣੀ ਮਿੱਟੀ।
ਬੱਲਾ ਬੱਲਾ, ਆਹ ਦੇਖੋ ਖੇਤਾਂ ਦਾ ਮਾਹੌਲ, ਉੜ ਰਹੀ ਆ ਧੂੜੇ ਧੂੜ। ਮੱਕੀ ਨੂੰ ਹਜੇ ਪਾਣੀ ਲਾਉਣ ਨੂੰ ਰਹਿੰਦਾ ਮਾਸੜ ਜੀ ਦੀ ਨੂੰ। ਤੇ ਉਹ ਸਾਹਮਣੇ ਅਚਾਰ ਵਾਲੀ ਫੈਕਟਰੀ ਲੱਗੀ ਹੋਈ ਆ ਜੀ, ਉੱਥੇ ਬਣਦਾ ਡੰਗਰਾਂ ਦਾ ਅਚਾਰ, ਜਿਹੜੀਆਂ ਗੋਲ ਗੋਲ ਗੱਠਾਂ ਜਿਹੀਆਂ ਬਣਾ ਕੇ ਵੇਚਦੇ ਹੁੰਦੇ ਆ। ਆਹ ਮੱਕੀ ਤਾਂ ਮਾਸੜ ਜੀ ਦੀ ਤਿਆਰ ਆ ਅਚਾਰ ਵਾਲੀ ਤਾਂ, ਇਹਨਾਂ ਨੇ ਸਿਆਲੂ ਬੀਜੀ ਵੀ ਆ। ਤੇ ਆਹ ਦੇਖੋ, ਇਹ ਆ ਜ਼ਿਮੀਂਦਾਰਾਂ। ਕਈ ਕਹਿ ਦਿੰਦੇ ਆ ਸਫਾਈ ਨਹੀਂ ਆ, ਇਹ ਭਾਈ ਜ਼ਿਮੀਂਦਾਰਾਂ ਦੇ ਆਹੀ ਕੁਛ ਹੁੰਦਾ। ਦੇਖੋ ਹਲਦੀ,
ਇੱਕ ਮਿੰਟ, ਇੱਕ ਮਿੰਟ, ਹਲਦੀ ਹੈ ਨਾ ਜੀ ਇਹ?
ਹਲਦੀ ਆ। ਅੱਜ ਤਾਂ ਰੰਗੇ ਹੱਥੀ ਫੜ ਲਈ ਮਾਸੀ ਹਲਦੀ, ਦੋ ਚਾਰ ਕਿੱਲੋ ਲੈ ਜਾਣੀ ਆਪਣੇ, ਹੈ ਨਹੀਂ।
ਮਾਸੀ ਜੀ ਤੇ ਹਲਦੀ ਦਾ ਬੀ ਮੰਗਿਆ ਵਾ ਮੈਂ।
ਬੀਜ ਮੰਗਿਆ ਵਾ?
ਹਾਂ,
ਬੀਜ ਕਿਆ ਮੈਂ ਇੱਥੇ ਤੇ ਪਾ ਲਓ ਚਾਰ ਕਿੱਲੋ, ਕੋਈ ਨਾ ਖੁੱਲੀਓ ਭਾਈ।
ਤੇ ਯੂਪੀ ਵਾਲੀ ਮੰਮੀ ਨੇ ਭੇਜੀ ਵੀ ਆ ਵਾਲ ਬੂਲ ਕੇ ਪਿਹਾਣੇ ਨੂੰ।
ਵੈਸੇ ਇੱਕ ਗੱਲ ਆ, ਮਾਸੀ ਤਾਂ ਨਹਾਉਣ ਬੜੀ ਵੀ ਆ।
ਹਾਂ,
ਭਰ ਲੋ ਲਫਾਫੇ, ਗੇਰ ਲਓ ਗੱਡੀ ਵਿੱਚ, ਕਹਿੰਦੇ ਕਿਹੜਾ ਸਾਡੀ ਆ ਮਾਸੀ, ਕਿਆ ਪ੍ਰੂਫ ਆ ਤੁਹਾਡੀ ਆ?
ਏਦਾਂ ਹੀ ਨਹੀਂ, ਏਦਾਂ ਹੀ ਵਲੇਟ ਕੇ ਚੁੱਪ ਕਰਕੇ ਗੱਡੀ ਚਲਾ ਦਿੰਦੀ।
ਉਹ ਦੇਖ ਉਧਰ, ਉਹ ਦੇਖ ਉਧਰ, ਮਾਸੀ ਮਾਸੀ ਬਾਥਰੂਮ 'ਚ।
ਬਾਥਰੂਮ ਚ ਹੀ ਰਹਿੰਦਾ। ਭਰ ਲਓ, ਭਰ ਲਓ, ਹੋਰ ਭਰ ਲਓ, ਪੰਜ ਕਿੱਲੋ ਵਾਲਾ ਲਫਾਫਾ।
ਵੈਸੇ ਵਾਲੀ ਵੀ ਆ ਹਨਾ ਹਲਦੀ।
ਅੰਦਰ ਰੌਲਾ ਪਾਉਂਦੀ ਆ।
ਉਹ ਇੱਕ ਮਿੰਟ,
ਮਾਸੀ ਨੇ ਕੁਛ ਨਹੀਂ ਕਹਿਣਾ, ਮਾਸੀ ਨੇ ਆਪਣਾ ਲਾਜੂਆ ਭਰ ਲਓ।
ਮੰਮੀ, ਵਾਲੀ ਵੀ ਆ ਹਨਾ,
ਮਾਸੀ ਬਾਥਰੂਮ 'ਚ ਵੀ ਰੌਲਾ ਪਾਉਂਦੀ।
ਵਾਲੀ ਵੀ ਆ।
ਵਾਲੀ ਵੀ ਹੈ ਤਾਂ।
ਕੁਛ ਮੰਮੀ ਨੇ ਦਿੱਤੀ ਵੀ ਆ ਯੂਪੀ ਵਾਲੀ ਨੇ, ਕੁਛ ਉਰੇ ਤੇ ਪਾ ਲੈਣੇ ਆ। ਆਪਣਾ ਤਾਂ ਸੋਹਣਾ ਸਾਲ ਲੰਘ ਜਾਣਾ।
ਹਾਂ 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 ਹਾਂ, ਇਹ ਤਾਂ ਹੈ।
ਤੇ ਲਫਾਫੇ ਭਰ ਲਏ ਅਸੀਂ ਮਾਸੀ।
ਭਰ ਲਾ ਭਰ ਲਾ।
ਸਤਿ ਸ਼੍ਰੀ ਅਕਾਲ, ਠੀਕ ਹੈ।
ਤੈਨੂੰ ਜਵਾਬ ਆ, ਦੱਸ ਸਾਰੀ ਹਲਦੀ ਲੈ ਜਾ ਭਾਵੇਂ ਮੈਨੂੰ।
ਤੁਹਾਡਾ ਭਾਈ ਮੈਂ ਵੀ ਮਿਲਣਾ ਆਪਣੀ ਮਾਸੀ ਨੂੰ। ਮਾਸੀ ਸਤਿ ਸ਼੍ਰੀ ਅਕਾਲ।
ਲੈਨ ਵਾਈਜ਼, ਲੈਨ ਵਾਈਜ਼।
ਹੋਰ ਠੀਕ ਆ? ਠੀਕ ਆ ਭੈਣੇ, ਮਿਲ ਲੈ, ਤੈਂ ਤਾਂ ਮਿਲਣਾ ਨਹੀਂ।
ਤੇ ਮਾਸੀ ਕਦੇ ਆ ਜੀ, ਦੇਖੀ ਰਾਤ ਲਾ ਜੀ।
ਕੋਈ ਨਾ।
ਹਾਂ
ਮਾਸੜ ਕਿੱਥੇ ਛੱਡਾਂ?
ਮਾਸਾ ਨੂੰ ਬੁਲਾ ਲਈ।
ਮਾਸੜ ਨੂੰ ਵੀ ਲਾ ਲਾ, ਮਾਸੜ ਨੂੰ ਵੀ ਲਾ ਨਾਲੇ।
ਬਸ ਨਹੀਂ।
ਹੋਰ ਕੀ।
ਹਾਂ।
ਅਸੀਂ ਕਹਿੰਦੇ ਤੁਹਾਨੂੰ ਜਗ੍ਹਾ ਦੇਣੀ, ਮਾਸੜ ਨੂੰ ਜਗ੍ਹਾ ਨਹੀਂ ਦੇਣੀ ਹੈ।
ਮਾਸੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਭ ਕੁਝ ਚੱਲੀ ਜਾਣਾ।
ਓ ਨੀ ਮੇਰਾ ਪੰਨੂ ਆ ਜਾ।
ਆ ਦਾਦੀ, ਅੱਜ
ਦਾਦੀ ਪੁੱਤ, ਦਾਦੀ
ਨੀ ਸਤਿ ਸ਼੍ਰੀ ਅਕਾਲ ਤਾਂ ਕਰਦੇ।
ਦਾਦੀ ਨੂੰ ਤਾਂ ਮਿਲਦਾ, ਦਾਦੀ ਨੂੰ ਮਿਲਦਾ ਆ।
ਕੋਚੂ ਕੋ ਦੇ ਪੁੱਤ, ਦਾਦੀ ਨੂੰ।
ਸਤਿ ਸ਼੍ਰੀ ਅਕਾਲ ਤਾਂ ਕਰਦਾ।
ਪਿੱਛੇ ਨੂੰ ਆਇਆ, ਪਿੱਛੇ ਨੂੰ। ਸਤਿ ਸ਼੍ਰੀ ਅਕਾਲ।
ਉਹਦੇ ਪਰ ਤਾਂ ਬੜੀ ਸੋਹਣੀ ਆਇਆ ਕਰ ਦਿੰਦੀ ਜਦੋਂ।
ਇਹਨੇ ਦਾਦੀ ਨੂੰ ਸਮਝ ਦੇਖ ਕੇ
ਉਹ ਹਜੇ ਜਗ ਹਜੇ ਜਗਦੀ ਆ, ਜਗਦੀ ਆ।
ਆ ਜਾ ਅੰਦਰ ਆ ਜਾ।
ਚੀਜ਼ਾਂ
ਕੋਈ ਨਹੀਂ ਜੀ, ਕੋਈ ਨਹੀਂ, ਤੁਸੀਂ ਬੈਠੋ, ਤੁਸੀਂ ਬੈਠੋ, ਤੁਸੀਂ ਬੈਠੋ।
ਨਾ, ਕੋਈ ਨਹੀਂ, ਬੈਠੋ ਤੁਸੀਂ, ਬੈਠੋ।
ਹਲੇ ਅਸੀਂ ਬੈਠ ਕੇ ਥੱਕ ਗਏ ਗੱਡੀ 'ਚ।
ਆ ਗਈ, ਆ ਗਈ, ਸੌਖੀ ਉਹ ਮੰਨ ਗਈ ਮਾਸੀ। ਸੌਖ
ਚੀਜੀ ਦਊਂਗੀ। ਉਹ ਦੇ
ਜੀ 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 ਜੀ।
ਨੂਰੂ, ਨੂਰੂ, ਉਹ ਪੁੱਤ ਸੁੱਤੀ ਪਈ ਉੱਠੀ ਹਜੇ, ਸੁੱਤੀ ਪਈ ਉੱਠੀ।
ਆ ਆ ਆ ਚਾਚੂ ਤਾਂ ਹੀ ਕਰਦੀ ਇੱਥੇ ਪੈਣਾ ਬਾਹਰ।
ਆ ਜਾ, ਆ ਜਾ।
ਹੋਰ ਕੀ, ਹਲੇ ਮੈਂ ਬੈਠ ਵੀ ਭੱਜ ਗਈ, ਉਸ ਮੌਸਮ ਵੀ ਬਹੁਤ ਸੋਹਣਾ।
ਉਰੇ ਮੌਸਮ ਠੰਡਾ ਮਾਸੀ ਜੀ, ਉਰੀ ਬਹਿ ਜਾਂਦੇ ਆ।
ਮੈਂ ਵੀ ਹੁਣ ਨਿਪਟਾ ਕੇ ਹੀ ਹਟੀ ਹਜੇ।
ਅੱਛਾ ਅੱਛਾ ਅੱਛਾ। ਮਾਸੜ ਜੀ
ਯਾਰ ਨੇਰੀ ਚੜ ਗਈ। ਉਹ ਮੋਟਰ ਪਰ ਭਈਏ ਲੱਗੇ ਪਏ ਆ।
ਓਕੇ, ਕਿੱਥੇ ਗਏ ਵੇ?
ਹੂੰ।
ਕਿਆ ਕਰਦੇ ਜੀ ਹੁਣ?
ਖਾਲਾ ਖੂਲਾ ਸਾਫ ਕਰਾਣੀ ਪਨੀਰੀ ਨੂੰ ਖੇਤ।
ਅੱਛਾ ਪਨੀਰੀ ਨੂੰ ਤਿਆਰ ਕਰਦੇ। ਠੀਕ ਆ, ਠੀਕ ਆ, ਠੀਕ ਆ ਜੀ।
ਓ
ਚਲੋ
ਬੈਠੋ, ਕੁਰਸੀ ਲਿਆਵਾਂ ਉਰੇ।
ਜੀ,
ਬੌਰੀ ਲਿਆਓ ਇੱਕ ਦੋ ਕੁਰਸੀਆਂ ਜਿਹੜੀਆਂ ਹੈਗੀਆਂ।
ਬਸ ਆ ਜਾਓ, ਮੈਂ ਚੁਕਾ ਦਾਂ ਤੁਹਾਡੇ ਨਾਲ।
ਆਹ ਥੈਲੇ 'ਚ ਮਾਸੀ ਮੰਮੀ ਅੰਬੀਆਂ ਪਈਆਂ।
ਕਾਂ ਨੂੰ ਗਠੇ ਲਿਆਂਦੇ ਪੱਟ ਕੇ, ਗਠੇ ਖਰਾਬ ਹੋ ਗਏ।
ਹਾਂ ਅੱਛਾ ਗਠੇ ਆ, ਮੈਂ ਕਿਹਾ ਪਤਾ ਨਹੀਂ, ਮੈਂ ਕਿਹਾ ਪਤਾ ਨਹੀਂ ਅੰਬੀਆਂ ਹੀ ਝੜ ਗਈਆਂ ਹਨੇਰੀ ਨਾਲ।
ਫਿਰ ਹਜੇ ਪੱਟ ਕੇ ਹੀ ਲਿਆਂਦੇ ਆ। ਨਾ, ਗਠੇ ਪੱਟ ਕੇ ਲਿਆਂਦੇ ਹਾਂ।
ਚਲੋ ਮਾਸੀ ਦੇ ਗੱਠੇ ਲਾਇਆ ਦਾ ਸੁੱਖ ਥੋੜੇ ਜਿਹਾ ਆਪਾਂ ਹੋਰ ਲੈ ਚੁੱਕਦੇ।
ਉਹ ਹੋਏ ਵੀ ਨਹੀਂ। ਮੈਂ ਕਿਹਾ ਹੁਣ ਇੱਕ ਥੈਲਾ ਲੈ ਜਾਓ।
ਮਾਸੀ ਕੋਲ ਨਾ ਛੱਡਿਓ ਕੁਛ, ਸਾਰਾ ਕੁਛ ਹੀ ਲੈ ਜਾਓ।
ਹੋਰ
ਹੈ ਮਾਸੀ ਤੂੰ ਗਠੇ ਵੀ ਲੈ ਜਾਣੇ ਕਹਿੰਦੇ, ਦੱਸ ਸਾਰਾ ਕੁਛ ਹੀ ਲੈ ਜਾਓ।
ਮਾਸੀ ਵੀ ਰੱਖਿਆ ਹਲਦੀ ਦਾ,
ਬੀਜ ਰੱਖੇ ਹੀ ਨਹੀਂ।
ਫਿਰ ਹਲਦੀ ਚ ਹਿੱਸਾ ਪਾ ਲੈਣਾ ਕੀ ਅਸੀਂ।
ਠੀਕ ਹੈ, ਜਿਹੜਾ ਹੋਰ ਹੈ ਉੱਥੇ ਲੱਗੀ ਨਹੀਂ ਤੀ। ਫਿਰ ਭਈ ਇਹ ਤੇ ਜਾ ਗਡਾਈ ਜੀ ਕਰਾਈ ਆ, ਫਿਰ ਦੁਬਾਰੇ ਲਵਾਈ।
ਉੱਥੇ ਦੁਬਾਰੇ ਲਵਾ ਲਈ।
ਹੂੰ
ਫਿਰ ਮੈਂ ਇੰਨੀ ਰੱਖੀ ਵੀ ਤੇ ਕੱਚੀ ਕਿਤੇ ਕੰਮ ਆ ਜਾਂਦੀ, ਤੇ ਫਿਰ ਦੁਬਾਰਾ ਲਵਾਈ। ਹੁਣ ਹੋਰ ਕਿਆ ਕਰਾਂ?
ਹੂੰ
ਕੋਈ ਨਾ, ਥੋੜੀ ਜਿਹੀ ਯੂਪੀ ਵਾਲੀ ਮੰਮੀ ਵੱਲੋਂ ਆ ਗਈ ਆ,
ਫਿਰ ਰੱਖੀ ਵੀ ਤੀ ਇੱਕ ਪੇਮੀ ਲੈ ਗਿਆ, ਪੇਮੀ ਵੀ ਲੈ ਗਿਆ ਲਿਫਾਫਾ।
ਅਸੀਂ ਵੀ ਲਾਉਂਦੇ ਆ ਹਲਦੀ।
ਥੋੜੀ ਜਿਹੀ ਯੂਪੀ ਵਾਲੀ ਮੰਮੀ ਵੱਲੋਂ ਆ ਗਈ, ਥੋੜੀ ਜਿਹੀ ਤੇਰੇ ਕੋਲ ਸਾਰਿਆਂ
ਇਹ ਉਹ ਹੈ ਫਿਰ ਇਹਦਾ ਪੰਗਾ ਹੀ ਹੈ, ਜੇ ਲਾਈ ਜਾਓ ਫਿਰ ਲਾਣੀ ਉਹ ਪੈਂਦੀ ਪੱਕੀ।
ਹੂੰ
ਸਾਡੇ ਤਾਂ ਹੁਣ ਤਾਂ ਪਤਾ।
ਨਾ ਮਾਸੀ ਨੂੰ
ਇਹ ਵੀ
ਨਾ
ਨਾ ਐ ਤਾਂ ਨਹੀਂ
ਚੱਕਰ ਆ।
ਉਰੇ ਲਾਈ ਆ ਹੈ ਸਾਹਮਣੇ ਆ।
ਹਾਂ, ਹੁਣ ਤਾਂ ਹੀ ਲਾਈ ਆ, ਅੱਗੇ ਤਾਂ ਉੱਥੇ ਤੀ
ਅੱਛਾ,
ਨਾ, ਐ ਤਾਂ ਨਹੀਂ ਵੈਸੇ ਕੁਝ ਵੀ ਹੁੰਦਾ।
ਮੋਟਰ ਪਰ। ਨਾ ਨਾ ਨਾ।
ਸਾਡੇ ਨਹੀਂ, ਅਸੀਂ ਲਾਉਂਦੇ ਆ।
ਬਹਿ ਜਾ, ਮੈਂ ਕੁਰਸੀ ਲਿਆਉਂਦੀ।
ਲਓ ਜੀ ਹਨੇਰੀ ਪੂਰੀ ਚੜ
ਚਲ ਹੋਣੀ ਆ
ਫਿਰ
ਗਈ ਐਨ।
ਬੜੇ ਬਹੁਤ ਆ।
ਐ ਨਾ ਦੁਬਾਰਾ ਤਾਂ ਜੰਮੀ ਜਾਂਦੀ ਹੈ, ਫਿਰ ਐ ਹੁੰਦਾ ਵੀ ਚੱਲ ਹੋਰ ਲਾ ਦੋ ਗੈਲ।
ਹੁਣ ਤਾਂ ਚਾਹ ਅੰਦਰੇ ਬਣਾਉਣੀ ਪੈਣੀ।
ਚਾਹ ਤਾਂ ਅੰਦਰੇ ਬਣਨੀ ਆ ਹੁਣ, ਬਾਹਰ ਤਾਂ ਹਨੇਰੀ ਚੱਲਦੀ ਬਹੁਤ।
ਮੁੰਡੇ ਦਾ ਮੂੰਹ ਦਾ ਆ ਕਹਿੰਦੇ ਨਾ।
ਉਹੀ ਤਾਂ ਮੈਂ ਆਪ।
ਮੈਨੂੰ ਲੱਗਦਾ ਨਹੀਂ ਰੱਬ ਤੂੜੀ ਬਣਾਉਣ ਦਾ ਟਾਈਮ ਦਊਗਾ। ਹਨੇਰੀ ਪੂਰੀ ਆ ਗਈ ਜੀ ਐਨ। ਆ ਦੇਖੋ ਇੱਥੇ ਹੀ ਪਤਾ ਲੱਗਦਾ ਖੇਤ ਮਾ ਖੜ ਕੇ। ਲਓ ਜੀ ਆਏ ਮਾਸੀ ਰਾਂ ਦੇ ਵਿਊ ਬਾਹਰ ਦਾ ਭਾਈ ਖੇਤਾਂ ਦਾ।
ਮੱਕੀ ਨੂੰ ਪੈ ਗਈ ਛੱਲੀ। ਅਚਾਰ ਪਾਉਣ ਵਾਸਤੇ ਇਹਨੇ ਮੱਕੀ ਨੇ ਤਕਰੀਬਨ ਮੇਰੇ ਖਿਆਲ ਨਾਲ ਦਸ ਪੰਦਰਾਂ ਦਿਨ ਤਾਂ ਹਜੇ ਲੈ ਲੈਣੇ, ਫਿਰ ਵੀ ਉਨੀ ਛੱਲੀ ਨਹੀਂ ਅਜੇ ਪਈ। ਛੱਲੀ ਤਾਂ ਪੈ ਗਈ, ਛੱਲੀ ਨੂੰ ਦਾਣਾ ਨਹੀਂ ਪਿਆ। ਅਸਲ 'ਚ ਅਚਾਰ ਪੈਂਦਾ ਜਦ ਆਹ ਜਿਹੜੇ ਵਾਲ ਆ ਨਾ ਹਲਕੇ ਹਲਕੇ ਭੂਰੇ ਲੱਗੇ ਹੋਣ ਮੱਕੀ ਦੇ, ਫਿਰ ਮੱਕੀ ਨੂੰ ਸਮਝ ਲਓ ਦਾਣਾ ਲੱਗ ਗਿਆ ਪੈਣ। ਇਹਨੂੰ ਹੁਣ ਦਾਣਾ ਨਹੀਂ ਹਜੇ ਪਿਆ ਹੋਣਾ, ਹਜੇ ਤਾਂ ਦੋਦਾ ਜਿਹਾ ਹੀ ਆ ਇਹ। ਜਿੱਦਣ ਇਹਨੂੰ ਦਾਣਾ ਪੈ ਗਿਆ, ਦਾਣਾ ਹਲਕਾ ਜਿਹਾ ਪੀਲਾ ਰੰਗ ਫੜ ਗਿਆ, ਫੇਰ ਇਹਦਾ ਅਚਾਰ ਪੈਣਾ। ਆਹ ਦੇਖੋ, ਹਜੇ ਤਾਂ ਦੋਦਾ ਹੀ ਆ ਇਹ। ਇਹ ਆਹ ਦੇਖੋ, ਹਜੇ ਤਾਂ ਕੁਛ ਵੀ ਨਹੀਂ ਹੈ ਇਹਦੇ 'ਚ। ਨਾ ਹਜੇ ਨਹੀਂ, ਹਜੇ ਤਾਂ ਦਸ ਪੰਦਰਾਂ ਦਿਨ ਲੈ ਲੈਣੇ ਜੀ ਨੇ, ਫੇਰ ਅਚਾਰ ਪਊਗਾ ਇਹਦਾ।
ਮੈਂ ਕਿਹਾ ਚੁੱਲ੍ਹੇ ਦੇ ਵਿੱਚ ਕੱਟਤੇ ਸਾਰੇ ਵੀ ਅੱਗ ਲਾ ਦਿੰਦੀ ਆ।
ਉਹ ਜਦ ਮਾਸੀ ਘਰ ਮਾ ਦਰਖਤ ਹੋਵੇ ਨਾ, ਫਿਰ ਤਾਂ ਥੋੜ੍ਹਾ ਜਿਹਾ ਗੰਦ ਜ਼ਿਆਦਾ ਪੈਂਦਾ।
ਖਲਾਰਾ ਬਹੁਤ।
ਹਾਂ ਹਾਂ ਨਾ ਉਹ
ਨਾ
ਨਾ ਨਾ, ਹੁਣ ਉਹਨੇ ਪੱਤੇ ਝਾੜਨੇ ਸਾਰੇ ਹੀ। ਅੱਛਾ।
ਇਹ ਉਹਦੇ ਵੀ ਬਹੁਤ ਝੜਦੇ। ਹਾਂ ਜੀ, ਜਿਹੜਾ ਮਾਸੀ ਤੁਹਾਡੇ ਵੱਲ
ਇਹ ਤਰਨ ਨੂੰ ਮਿਲਿਆ ਵਾ ਤਾਂ ਸਕੂਲ ਤੇ।
ਉਹ ਵਾਲਾ ਜੀ। ਅੱਛਾ
ਹਾਂ, ਮੈਂ ਕਿਹਾ ਮੈਂ ਨਹੀਂ ਲਾਣਾ, ਤੁਸੀਂ ਲਾਉਣਾ ਲਾ ਲਓ। ਫਿਰ ਇਹਨਾਂ ਨੇ ਲਾ ਲਿਆ।
ਹਾਂ,
ਆ ਦਰਖਤ
ਜਦ ਤੇ ਦਰਖਤ
ਵੈਸੇ ਇਹਦੀ ਮਾਸੀ ਛਾਵਾਂ ਤਾਂ ਨਹੀਂ ਹੈ?
ਅਗਲੇ ਸਾਲ ਬੱਚਿਆਂ ਨੂੰ ਮੇਰੇ ਨੂੰ ਦਰਖਤ ਮਿਲਦੇ ਰਹੇ।
ਹੈਗੀ ਆ ਜੀ। ਅੱਛਾ ਜੀ, ਅੱਛਾ ਜੀ।
ਬਹੁਤ ਹੈ। ਇੱਕ ਤਾਂ ਫੁੱਲ ਬਹੁਤ ਲੱਗਦਾ ਲਾਲ ਲਾਲ ਜਿਹਾ।
ਹਾਂ, ਫੁੱਲ ਜਿਹਾ ਤਾਂ ਇਹਨੂੰ ਬਹੁਤ ਲੱਗਦਾ।
ਮੈਂ ਕਿਹਾ ਇੱਥੇ ਪਹਿਲਾਂ ਇੱਕ ਅਮਰੂਦ ਤਾ, ਅੰਬ ਤਾ, ਉੱਥੇ ਲੁਕਾਟ ਤਾ, ਕਨੇਰ ਤਾ, ਅੰਗੂਰਾਂ ਦੀ ਬੇਲ ਤੀ,
ਨਹੀਂ ਆਮ ਇੱਕ ਗੱਲ ਆ ਮਾਸੀ ਜੀ, ਜਿਹੜਾ
ਆ ਦੇਖ ਮਾਸੀ ਨੇ ਕਿਆ ਕਿਹਾ, ਸੁਣਿਆ ਮਾਸੀ ਨੇ ਕਿਆ ਕਿਹਾ?
ਇੰਨਾ ਕੁਛ ਤਾ।
ਕਲਾਠ ਲੁਕਾਠ,
ਲੁਕਾਟ।
ਹਾਂ,
ਉਹ ਮਾਸੀ ਜਿਹੜਾ ਉਰੇ ਅੰਬ ਹੁੰਦਾ ਤਾਂ ਬਾਈ, ਅੰਬੀ ਦਾ ਉਹਦੀ ਹੁੰਦੀ ਦੀ।
ਪੰਦਰਾਂ ਪੰਦਰਾਂ ਵੀਹ ਵੀਹ ਅੰਬੀਆਂ ਦਾ।
ਹਾਂ, ਇੰਨੀ ਸਵਾਦ, ਬੱਲਾ ਬੱਲਾ, ਨੇਰੀ ਦਾ ਚੱਕ ਚੱਕ ਮਾਰਦੀ ਭਾਈ ਸਮਾਨ।
ਮਾਸੀ ਉਹ ਬੰਦ ਕਰ ਲਓ ਅੰਦਰ ਨਾ।
ਸਿਲੰਡਰ ਵੀ ਅੰਦਰੇ ਚੱਕਣਾ ਪੈਣਾ।
ਅੰਦਰ ਚੱਲੋ।
ਮੈਂ ਸਿਲੰਡਰ ਵੀ ਚਾਹ ਨੂੰ ਅੰਦਰ।
ਆ ਅੰਬੀ ਦਾ ਉਹਦੀ ਹੁੰਦੀ ਦੀ ਇੰਨੀ ਕੇ ਨਹੀਂ, ਉਹ ਖੇਤਾਂ ਵਾਲੇ ਦੀਆਂ ਜਿਹੜੀਆਂ ਛੋਟੀਆਂ ਛੋਟੀਆਂ ਹੁੰਦੀਆਂ, ਇਹਦੀ ਉਹਦੀ ਹੈ ਨਾ ਜੀ।
ਨਾ
ਅੰਬੀ ਤਾਂ ਹੁੰਦੀ ਦੀ ਛੋਟੀ ਜਿਹੀ ਉਹ, ਪਰ
ਨਹੀਂ, ਉਹ ਤੇ ਵੀ ਪਹਿਲਾਂ ਬਿਠਾਤਾ ਪੰਜ ਛੇ ਸਾਲ।
ਨਾ ਨਾ ਤੇ ਪਹਿਲਾਂ ਕਿਆ ਹੋਇਆ ਪੁੱਤ?
ਇਹਦੀ ਅੰਬੇ ਉਹ ਸੁੱਕ ਗਿਆ ਤਾਂ ਰੋਮ ਬੰਦ ਹੋ ਗਏ ਤੇ ਭਰਤ ਪਾਉਣੇ ਕਰਕੇ
ਨਹੀਂ ਨਹੀਂ।
ਹਾਂ
ਫਿਰ ਸੁੱਕ ਗਿਆ। ਮੈਂ ਕਿਹਾ ਛੱਡ ਪਰੇ, ਕੋਈ ਸਰਫ ਸੁਰਫ ਦਾ ਪਾਣੀ ਪਈ ਗਿਆ।
ਮੂੰਹ ਨਾ ਅੱਖ ਨੂੰ ਕਰੀ ਪੁੱਤ, ਮੂੰਹ ਨਾ ਅੱਖ ਨੂੰ ਕਰੀ।
ਫਿਰ ਮੈਂ ਬਿਠਾਏ ਦਿੱਤਾ।
ਹੂੰ, ਨਾ ਨਾ ਠੀਕ ਆ।
ਇਹ ਫੂਕ ਮਾਰ, ਅੱਖ ਬੰਦ ਕਰ, ਅੱਖਾਂ ਬੰਦ ਕਰ।
ਗੁੱਛਾ ਵੀ ਇੰਨਾ ਅੰਬੀਆਂ ਦਾ, ਵੀਹ ਵੀਹ ਅੰਬੀਆਂ ਇੱਕ ਗੁੱਛੇ ਅੰਗੂਰਾਂ ਵਾਂਗੂ ਤੀ।
ਹਾਂ, ਬਹੁਤ ਅੰਬੀ, ਬਹੁਤ ਅੰਬੀਆਂ ਲੱਗਦੀਆਂ ਦੀਆਂ।
ਉਹ ਜਦ ਈਸਰ ਭਾਜੀ ਮੇਰੇ ਦਾਗਾਂ ਪਰ ਤੇ ਆਈਆਂ, ਨੇਰੀ ਝਾਂਜਾ ਚੱਲੇ।
ਜਾਂ ਫੇਰ ਮਾਰ। ਅੱਖਾਂ ਬੰਦ ਕਰ।
ਉਰੇ ਆਉਂਦਿਆਂ ਨੂੰ ਦੇਖਿਆ ਵਿਹੜੇ ਚ ਅੰਬੀ ਉਹ ਅੰਬੀ, ਜਿਹੜੀਆਂ ਦਾਗਾਂ ਪਰ ਤੇ ਆਈਆਂ ਸਾਰਿਆਂ ਨੂੰ ਕਹਤਾ ਮੈਂ ਚੁਗ ਲੈ ਜਾ ਜਿਹਨੇ ਅੰਬੀਆਂ ਚੁਗਣੀਆਂ ਸਾਰੀਆਂ ਚੁਗ ਚੁੱਗ ਕੇ ਲਿਫਾਫੇ ਦੇ ਦੇ ਕੇ ਤੋਰੀਆਂ ਮੈਂ ਚੱਕ ਤੇ।
ਹੂੰ
ਆ ਜਾ ਪੁੱਤ ਨੂਰ, ਦੇਖੀ ਆ ਜਾ ਮੇਰਾ ਪੁੱਤ ਨਹੀਂ ਆ ਨੂਰੇ।
ਚਾਚਾ ਜੀ ਕੋਲੇ।
ਦੇਖ ਲੈ
ਹੁਣ ਨਹੀਂ, ਬਸ ਹਜੇ ਗਰਮ ਹੋਣੀ ਹੌਲੀ ਹੌਲੀ ਗੱਡੀ ਜੀ।
ਹੈਂ, ਨੇਰੀ ਨੇ ਮੈਂ ਆਪੇ ਤੁਹਾਡੇ ਵਰਖਾ ਕਰਦੀ ਫੁੱਲਾਂ ਦੀ, ਸਾਰਿਆਂ ਦੇ ਸਿਰਾਂ
ਉਧਰਲੀ ਪੱਧਰੀ ਇੱਧਰ ਕਰਦੇ, ਉਧਰਲੀ ਇੱਧਰ ਕਰਦੇ ਪਿੱਛੇ ਤੇ। ਹਾਂ, ਇਹ ਨਹੀਂ
ਸਹੀ ਗੱਲ ਆ। ਹੋਰ ਆਹ ਦੇਖੋ ਫੁੱਲ ਕਿੱਦਾਂ ਗਿਰਦੇ ਲੈ,
ਸਾਰਿਆਂ ਦੇ ਸਿਰਾਂ ਪਰ ਬੂਰ ਗਿਰਿਆ ਵਾ।
ਉਹ ਹੈ ਨਹੀਂ ਵਿੱਚੋਂ ਹੈਗੇ ਨਹੀਂ ਤੇ ਪੱਧਰੀ ਜੀ ਪਾਣੇ ਨਾ ਇਹਦੇ ਨਹੀਂ, ਇਹਦੇ ਨਹੀਂ ਹੈ।
ਆਹ ਦੇਖੋ
ਕਹਿੰਦੇ ਦੇਖਾ ਕਿੰਨੇ ਕੁ ਸੱਟ ਲੱਗੀ,
ਇਹ ਅਮਰੂਦ ਦੇ ਫੁੱਲ ਆ ਜੀ, ਅਮਰੂਦ ਨੂੰ ਜਿਹੜੀ ਡੋਡੀ ਆਈ ਹੋਈ ਆ ਉਹਦਾ ਫੁੱਲ ਆ।
ਬੁੱਧੀ ਫਰਕ ਲੱਗੀ ਨੂੰ ਗੋਡੇ ਤੇ।
ਦੰਦ ਹਿੱਲ ਗਏ।
ਇਹ ਬਿੰਦਾ ਆਇਆ ਵਾ।
ਆ ਗਿਆ ਹੋਰ ਬਿਮਾਰ ਹੋ ਗਿਆ ਤਾਂ ਬਹੁਤ।
ਹਾਂ, ਅੱਛਾ,
ਇਹਨੂੰ ਪੱਚੀ ਤਰੀਕ ਨੂੰ ਮਗਰ ਮਹੀਨਾ ਹੋ ਗਿਆ ਹਨਾ। ਹਾਂ, ਪੱਚੀ ਨੂੰ ਮਹੀਨਾ ਹੋ ਗਿਆ।
ਲੋ ਭਾਈ, ਮੀਂਹ ਪੈ ਗਿਆ, ਠੰਡਾ ਜਿਹਾ ਮੌਸਮ ਹੋ ਗਿਆ। ਅਸੀਂ ਅੰਦਰ ਤੋਂ ਬਾਹਰ ਆ ਗਏ, ਲਾਈਟ ਵੀ ਨਹੀਂ ਹੈਗੀ ਅੰਦਰ। ਆ ਦੋਹੇ ਚਾਊ ਮਾਊ ਜੀ ਚੰਗਿਆੜੇ ਪਾਏ ਪਏ, ਘਰ ਸਿਰ ਪਰ ਚੱਕਿਆ ਵਾ। ਤੇ ਸਰਦਾਰ ਜੀ ਤੇ ਮਾਸੀ ਜੀ ਜਾ ਕੇ ਲਿਆਏ ਬ੍ਰੈਡ, ਛਕਦੇ ਆ ਹੁਣ।
ਰੋਲਾ ਪਾਇਆ ਪਿਆ ਦੋਵਾਂ ਨੇ।
ਮੂੰਹ 'ਚ ਤਾਂ ਪਾਣੀ ਆਉਂਦਾ।
ਯੰਮੀ ਯੰਮੀ ਯੂ ਕੇ ਕਹਤੇ ਯੰਮੀ ਯੰਮੀ।
ਮਾਸੀ ਨੇ ਭਾਈ ਖੇਚਲ ਬਹੁਤ ਖੱਚ ਖੱਟ ਲਈ ਹੈਂ।
ਹੋਰ
ਚਲੋ ਕੋਈ ਨਾ।
ਲਓ, ਅੱਛਾ ਹੈਗਾ ਤਾਂ ਕੱਪ।
ਕੱਪ ਹੈਗਾ ਹਾਂਜੀ।
ਵਾਹਿਗੁਰੂ ਬਾਬਿਓ ਮੇਰੇ।
ਜੈਸਮੀਨ ਫੋਨ ਇੱਧਰ ਕਰ।
ਗਰਮਾ ਗਰਮ ਚਾਹ, ਗਰਮਾ ਗਰਮ।
ਛਕੋ ਛਕੋ ਜਿਹਨੇ ਜਿਹਨੇ ਚਾਹ ਪੀਣੀ ਆ। ਮੈਂ ਤਾਂ ਪੀਂਦੀ ਹੋਈ, ਮੈਨੂੰ ਤਾਂ ਪਤਾ ਨਹੀਂ।
ਠੀਕ ਆ, ਚਾਹ ਤਾਂ ਠੀਕ ਆ, ਠੀਕ ਆ।
ਮੈਨੂੰ ਕੁਛ ਨਾ ਕਹੋ ਤੁਸੀਂ, ਆਪਾਂ ਪੀਂਦੇ ਨਹੀਂ, ਹਮਕੋ ਮਾਲੂਮ ਨਹੀਂ। ਲੋ ਮੈਂ ਪਾ ਦਿੰਦੀ ਆ।
ਓ ਲੱਦੂ ਜੇ, ਓ
ਲੋ ਹਾਂ ਹੱਥ ਬ੍ਰੈਡ ਖਾ ਲੈਂਦੇ ਫਿਰ ਪਾ ਲਓ।
ਹੁਣ ਠੀਕ ਆ, ਹੁਣ ਠੀਕ ਆ ਦੇਖ।
ਲੱਦੂ ਅੰਦਰ ਰੋਈ ਜਾਂਦਾ ਤਾ
ਫੋਨ ਪਾਸੇ ਕਰ ਦੋ ਇੱਧਰ ਨੂੰ।
ਹੂੰ।
ਉਹ
ਦੇਖੀ ਲੈ ਲੈ
ਹੈ
ਗੰਦਾ।
ਅੰਦਰ ਹੋ ਬੱਦਲ ਹੋਣ ਕਰਕੇ ਨਾ ਇਹਨੂੰ ਆਏ ਆ ਵੀ ਇੱਕ ਜਗ੍ਹਾ ਹੀ ਬਿਠਾਈ ਆ ਮੈਨੂੰ।
ਨੂਨਿਆ ਜਿਹਾ,
ਚਾਹ ਪੀਣੀ ਨੂਰ?
ਨੂਨਿਆ ਜਿਹਾ।
ਨਾ।
ਚਾਹ ਤੇ ਇਹਨੂੰ ਤਾਂ ਲਾਉਣਾ ਨਹੀਂ, ਚਾਹ ਤੇ ਤੇਰੇ ਨੇ ਚਾਹ ਛੱਡਣੀ ਨੀ।
ਲਓ ਜੀ, ਹਾਂ ਕਿਤੇ ਆਪਣੇ ਦਾਦੇ ਵਰਗੀ ਹੋ ਜਵੇ।
ਇਹਨੂੰ ਚਾਹ ਦੀ ਆਦਤ ਪੈ ਜਾਣੀ ਇਹਨੂੰ।
ਲਓ ਜੀ ਗਰਮਾ ਗਰਮ ਚਾਹ।
ਚਾਹ ਬਣਾ ਲਓ।
ਹੋਰ ਉਹ ਤਾਂ ਬਹੁਤ ਪੀਂਦਾ।
ਮੈਂ ਹੁਣ ਵੀ ਨਹੀਂ ਘਟਿਆ ਹੈ।
ਮਾਸੀ ਖੇਚਲ,
ਲੈ, ਹੁਣ ਕਿੱਥੇ ਹਟਣਾ।
ਮੈਂ ਤਾਂ ਕਹਿਤਾ ਇੱਕ ਦਿਨ, ਮੈਂ ਕਿਹਾ ਤੁਸੀਂ ਬਾਹਰ ਜਾ ਕੇ ਪਤਾ ਲੋਕਾਂ ਨੂੰ ਕਿਆ ਕਹਿਣਾ
ਮਾਸੀ ਤੂੰ ਹੀ ਕਹਿ ਕੇ ਦੇਖ ਲੈ ਆਪਣੇ ਜੀਜੇ ਨੂੰ।
ਮੈਂ ਤਾਂ ਆਪ ਵੀ ਨਹੀਂ ਭਾਈ।
ਹੈ ਮਾਸੀ? ਮੈਂ ਇੱਕ ਦਿਨ ਕਹਿਤਾ
ਨਾ ਇਹ ਵੀ ਕਹਿਣਾ ਸੀ
ਉਹ ਗੱਲ ਤਾਂ ਸੁਣੋ ਤੇਰੇ, ਮਾਸੀ ਕਹਿੰਦੀ ਮੈਂ ਤਾਂ ਆਪ ਪੀਂਦੀ ਆ ਭਾਈ।
ਹੈ,
ਹੂੰ, ਪੀਏ ਹੋ ਜਾਂਦੇ ਭਾਈ।
ਫੇਰ ਤਾਂ ਮਾਸੀ ਨੂੰ ਕਿਆ ਗੱਲ ਦੱਸਣੀ ਜਿਹੜੀ ਮੈਂ ਗੱਲ ਦੱਸਣ ਲੱਗੀ ਸੀ ਮਾਸੀ ਤੈਨੂੰ। ਮੈਂ ਮੈਂ ਕਹਿਣ ਲੱਗੀ ਤੇ ਮੈਂ ਕਿਹਾ
ਹਾਂ, ਤੂੰ ਦੱਸ ਕਿਆ ਕਹਿੰਦੀ।
ਮਸੀ ਚਾਹ ਹੇਠਾਂ ਰੱਖ ਲਓ ਕਿਤੇ ਮੰਮੀ ਦੇ ਗੋਡੇ ਤੇ ਨਾ ਪੈ
ਪਾਪਾ ਜੀ ਨੂੰ ਇੱਕ ਦਿਨ ਮੈਂ ਗੁੱਸੇ 'ਚ ਆ ਕੇ ਕਹਿਤਾ, ਮੈਂ ਮੇਰੀ ਗੱਲ ਸੁਣੋ, ਤੁਸੀਂ ਲੋਕਾਂ ਨੂੰ ਜਾ ਕੇ ਕਹਿਣਾ ਮੇਰੀਆਂ ਦੋ ਨਹੁੰਆਂ ਐ, ਮੈਨੂੰ ਦੋਹੇ ਚਾਹ ਨਹੀਂ ਦਿੰਦੀਆਂ, ਬਸ ਤੁਸੀਂ ਸਾਨੂੰ ਗਾਲਾਂ ਕੱਢਣੀਆਂ ਲੋਕਾਂ ਸਾਹਮਣੇ।
ਖੜ ਨਾ ਭਾਈ, ਮੈਂ ਨਹੀਂ ਕੱਢਣੀ, ਚਾਹ ਆਪ ਬਣਾ ਕੇ ਪੀ ਲੂੰ ਬਸ।
ਨਾ ਗਾਲਾਂ
ਹਾਂ, ਸਾਨੂੰ ਆਇਆ ਵੀ ਸਾਡਾ ਪਾਪਾ ਮੰਜੇ ਨਾਲ ਨਾ ਜੁੜੇ ਬਸ।
ਨਾ ਜੇ ਅਸੀਂ ਡੈਡੀ ਨੂੰ ਉਰੇ ਤੇ ਰੋਕੂਗਾ, ਡੈਡੀ ਨੇ ਰੋਪੜ ਜਾ ਕੇ ਹੋਟਲ ਤੇ ਪੀ ਆਣੀ।
ਯਾਰ ਨਹੀਂ, ਰੋਜ਼ ਨਹੀਂ, ਫਿਰ ਅੰਨਾ ਟਾਈਮ ਨਹੀਂ ਪੀਊਗਾ, ਇੱਕ ਟਾਈਮ ਪੀ ਹੋਣੀ ਆ, ਕਿਉਂਕਿ ਰੋਜ਼ ਜੇ ਰੋਪੜ ਜਾਓਗੇ ਰੋਜ਼ ਇੱਕ ਵਾਰੀ ਪੀ ਹੋਊਗੀ। ਅੰਨਾ ਤਾਂ ਸੋਚੋ ਬਹੁਤ ਫਰਕ ਆ।
ਘਰ ਜਦ ਆਪਾਂ ਸੌ
ਉਹ ਨਹੀਂ, ਪਤਾ
ਜਦ ਨੂੰ
ਗਈਆਂ ਨਾ
ਗੱਲ ਗੱਲ ਪਤਾ ਕਿਆ ਏ,
ਚਾਹ ਪੀਣ ਜਾਏ ਕਰਨਾ, ਪੀ ਕੇ ਆਏ ਕਰਨਾ, ਹਾਜ਼ਮ ਹੋ ਜੇ ਕਰਨੀ।
ਤੁਸੀਂ ਪੀ ਲਓ।
ਤੁਸੀਂ ਚਾਹ ਚੱਕੋ ਪਹਿਲਾਂ ਆਪਣੀ। ਗੱਲ ਪਤਾ ਕਿਆ ਏ ਵੀ ਐਦਾਂ ਨਹੀਂ ਹਟ ਹੋਣਾ ਇਹ, ਟੋਕੇ ਤੇ ਉਹ ਹਟ ਹੋਣਾ ਘਰਾਂ ਹੀ।
ਹਾਂ,
ਜੇ ਆਪਾਂ ਮਾੜਾ ਮੋਟਾ ਟੋਕੂਗੇ ਬਾ, ਇੰਨਾ ਵੀ ਨਹੀਂ ਵੀ ਹਾਂ ਗੱਲ ਕਹੇ ਵੀ, ਕਿਉਂਕਿ ਸ਼ੁਰੂ ਤੇ ਆਦਤ ਪਈ ਵੀ ਜ਼ਿਆਦਾ ਚਾਹ ਪੀਣ ਦੀ।
ਬੇਟਾ ਲੈ ਲੈ ਪੁੱਤ।
ਹੌਲੀ ਹੌਲੀ ਹੋਣੀ ਹੈ ਨਾ।
ਤਿੰਨ ਚਾਰ ਵਾਰ ਤਾਂ ਫਿਰ ਵੀ ਪੀ ਲੈਂਦੇ ਆ
ਹੌਲੀ ਹੌਲੀ
ਨਹੀਂ ਚੱਲ ਇੰਨਾ ਕੁ ਵਾਰ ਤਾਂ ਜਾਇਜ਼ ਆ।
ਸਾਡੇ ਕਹਿਣ ਤੇ। ਜੇ ਅਸੀਂ ਸੌ ਜਾਂਦੀ ਆ ਨਾ ਫਿਰ ਤਾਂ ਡੈਡੀ ਬਹੁਤ ਨੰਬਰ ਲਾਉਂਦੇ ਆ।
ਹਾਂ ਨਹੀਂ ਨਹੀਂ ਚੱਲ ਉਹ ਤਾਂ ਜਾਇਜ਼ ਆ।
ਫਿਰ ਤਾਂ ਗਲਾਸ 'ਚ ਪਾ ਕੇ ਇੱਕ ਦੋ ਵਾਰ ਸਾਡੇ ਛੱਡ,
ਤਿੰਨ ਚਾਰ ਵਾਰ ਤਾਂ ਪੱਕੀ ਹੈ ਹੀ ਹੈ ਦਿਨ ਚ।
ਹੂੰ
ਚਾਰ ਵਾਰ ਤਾਂ ਪੱਕੀ ਹੈ ਹੀ ਹੈ ਡੈਡੀ ਦੀ ਚਾਹ।
ਬ੍ਰੈਡ ਕਿੰਨੀ ਸਵਾਦ ਆ।
ਇੰਨੀ ਹੈ।
ਹੂੰ।
ਹੂੰ
ਮੈਂ ਕਿਹਾ ਬ੍ਰੈਡ ਕਿੰਨੇ ਸਵਾਦ ਆ।
ਸਵਾਦ ਆ,
ਹੂੰ। ਇਹ ਤਾਂ ਬਹੁਤ।
ਕਿਆ ਬਾਤ ਹੈ। ਲਓ ਜੀ ਹੁਣ ਮੇਰੇ ਵੀ ਮੂੰਹ 'ਚ ਪਾਣੀ ਆਈ ਜਾਂਦਾ, ਮੈਂ ਵੀ ਛਕਾਂ ਹੁਣ।
ਇਹ ਕਾਹਦੀ ਚਟਨੀ ਹੈ ਦੂਸਰੀ?
ਕਿਹੜੀ
ਆਹ।
ਇਹ ਉਹਦੀ ਆ, ਮਿਰਚਾਂ ਦੀ ਲੱਗਦੀ
ਕਿਆ ਪਤਾ ਹੁਣ ਕਾਹਦੀ ਆ, ਮਿਰਚਾਂ ਵਾਲੀ ਆ, ਇੱਕ ਮਿੱਠੀ ਆ।
ਹਾਂ
ਹੂੰ ਹਾਂ।
ਕੱਟ
ਹਰੀਆਂ ਮਿਰਚਾਂ ਖਾ ਲਾ ਦੋ ਤਿੰਨ ਨਾਲ।
ਪਾ ਲੈਂਦੀ ਹਾਂ।
ਰੱਖ ਲਵਾਂ? ਨਹੀਂ
ਨਾ।
ਉਹ ਕਹਿੰਦੀ ਨਾ, ਹੱਥ ਦੇਖ ਲਾ ਮਾਸੀ ਕਿੱਦਾਂ ਕਰੀ, ਕਹਿੰਦੀ ਦੇ ਦੇ ਵੀਰਾ ਮੇਰਾ
ਨਾ, ਆ ਮੈਂ ਰੱਖ ਲਵਾਂ?
ਵੀਰਾ, ਕਹਿੰਦਾ ਨਾ ਦੇ ਦੋ ਜੀ
ਮੈਂ
ਮੀਨਾ ਮੀਨਾ
ਮੀਨਾ।
ਮੈਂ ਨਹੀਂ।
ਜੈਸਮੀਨ, ਤੇਰਾ ਫੋਨ ਆਂਦਾ।
ਸਤਿ ਸ੍ਰੀ ਅਕਾਲ ਤਾਂ ਕਰੀ ਨਹੀਂ ਮੈਨੂੰ ਅੱਜ।
ਚਾਚੀ ਆ। ਪਾਪ ਵੀ ਕਰ ਦੋ, ਪਾਪ ਵੀ ਕਰ ਦੋ।
ਵੱਟਾ ਜਾ।
ਲੈ ਉਹ ਦੋ ਹੱਥਾਂ ਹੁੰਦੀ ਆ।
ਹਾਏ ਹਾਏ, ਫਲਾਈਂਗ ਕਿਸ ਕਹੇ ਕਰੋ ਉਸ
ਉਹ ਤੁਹਾਡੀ ਐਂ ਵੀ ਕਹਿ ਦਿੰਦੀ ਆ ਉਹ ਤੇਰੀ
ਉੱਤੇ ਆਏ ਬੱਬਾ,
ਉੱਥੇ
ਮੇਰਾ ਵੀ ਕਿਆ ਲੱਗਣਾ ਹਾਂ ਆ ਮੂੰਹ
ਐ ਵੀ ਕਹਿੰਦੀ ਆ ਬੱਬਾ।
ਬਾ
ਛਿੱਲਦੀ ਆ।
ਬਹੁਤ ਏ।
ਨਾ ਛਿੱਲ ਹੋਣ ਕੇ ਹੱਥ ਵੱਜ ਜਾਂਦਾ, ਧੋਂਦੀ ਸੀ ਮੂੰਹ ਤੇ ਛਿੱਲ ਹੋ ਜਾਂਦੇ ਆ।
ਹੂੰ,
ਇਹ ਸਾਬਣ ਸੁਬਣ ਲਾ ਕੇ ਧੋਣਾ ਹੁੰਦਾ
ਹਮ।
ਛਾਤੀ ਲਾਈ ਲਾਉਣੀ ਹੂੰ ਮੇਰੇ ਦੇਖ ਲੈ ਕਿੰਨੀ
ਨਾ।
ਮੀਂਹ ਪੈ ਕੇ ਠੰਡਾ ਜਿਹਾ
ਚਲੋ ਭਾਈ ਫੇ ਹੁਣ।
ਪਹਿਲਾਂ ਹੁਣ ਆਏ ਦੱਸ ਕਦ ਆਉਂਗੇ?
ਹਾਂ, ਵਾਦਾ ਕਰ।
ਦੇਖਦੇ ਹਾਂ।
ਮੋੜਨ ਆ ਜਾਓ ਹੁਣ ਵੀ ਅਸੀਂ ਆ ਗਏ, ਹੁਣ ਮਾਸੀ ਮੋੜਨ ਆਉਂਗੇ।
ਚੱਕ ਲੋ ਮਾਸੀ ਨੂੰ, ਡਿੱਗੀ ਚ ਰੱਖ ਲੋ।
ਦੱਸੋ ਮਾਸੀ ਕਦ ਆਉਂਗੇ ਮੋੜਨ?
ਹਾਂ,
ਅਸੀਂ ਲਾ ਜਾ ਕੇ ਕਿਤੇ ਦੇਰ ਆਉਣਾ। ਮੈਂ ਇਹ ਨਹੀਂ ਕਹਿੰਦੀ, ਮੇਰੀ ਗੱਲ ਪਤਾ ਕਿਆ ਕਰੀ, ਮੇਰੀ ਗੱਲ ਸੁਣ।
ਰਾਤ ਰੂਤ ਤਾਂ ਨਹੀਂ।
ਰਾਤ ਨੂੰ ਛੇ ਸੱਤ ਕੁ ਵਜੇ ਆ ਜੀ, ਠੀਕ ਹੈ?
ਸ਼ਾਮ ਨੂੰ ਕੰਮ ਨਿਬੇੜ ਕੇ ਆ ਜਾ।
ਹੂੰ,
ਸਵੇਰੇ ਸਾਜਰੇ ਪੰਜ ਕੁ ਵਜੇ ਮੁੜ ਜੀ। ਇਹ ਵੀ ਨਹੀਂ ਕਹਿੰਦੇ ਸੀ, ਸਾਨੂੰ ਪਤਾ ਵੀ ਇੱਥੇ ਡੰਗਰ ਹੁਣ ਆਪਾਂ ਵੀ
ਉਹ ਡੰਗਰਾਂ ਬਿਨਾਂ ਔਖਾ ਹੋ ਚੱਲ
ਨੂਰੇ ਤੇਰਾ
ਡੰਗਰਾਂ ਦਾ ਔਖਾ।
ਕੋਸ਼ਿਸ਼ ਕਰ ਲਈ, ਹੌਸਲਾ ਦੇ ਦੇ ਨਿਆਣੇ, ਕੋਈ ਨਾ।
ਹੂੰ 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 ਹਾਂ,
ਉਹਨੂੰ ਕਿਹਾ ਤਾਂ, ਉਹ ਕਹਿੰਦੇ ਹੁਣ ਮੈਂ ਰਾਤ ਲਾਉਣ ਨਹੀਂ ਆਉਣਾ ਤੁਹਾਡੇ ਭਾਈ।
ਕੌਣ ਕਹਿੰਦਾ?
ਮਾਸੀ ਦੇ
ਕਾਹਦੇ ਜੀ?
ਦਿਨ ਦੇ ਦਿਨ ਆਏ ਕਰੂੰਗੀ।
ਅੱਛਾ ਜੀ।
ਚਲੋ
ਮੈਂ ਚੱਲ
ਅੱਛਾ, ਰਾਤ ਹੀ ਆਣਾ।
ਕੋਈ
ਤੇਰੀ ਮਰਜ਼ੀ ਭਾਈ।
ਹਾਂ,
ਚੱਲ
ਉਹ ਲੱਡੂ
ਤੂੰ ਕਿੱਥੇ ਜਾਣਾ?
ਵੀਰਾ ਰੱਖ ਲਿਆ ਦਾਦੀ ਨੇ
ਰੱਖ ਲਵਾਂ? ਤੂੰ ਹੀ ਰਹਿ ਜਾ ਫਿਰ, ਨਾ ਦੀ ਲੱਗਦੀ।
ਨਾ।
ਚੱਲ ਠੀਕ ਹੈ, ਚੰਗਾ ਮਾਸੀ ਫਿਰ ਦੇ ਇਜਾਜ਼ਤ, ਛੇਤੀ ਗੇੜਾ ਮਾਰ ਜੀ। ਚਲੋ ਚਲੋ, ਮਿਲੋ ਲੈਣ ਵਾਈਜ਼ ਮਾਸੀ ਨੂੰ।
ਆ ਜਾ ਭਾਈ। ਬਸ ਬਸ, ਇਹਨੂੰ ਤਾਂ ਕੋਈ ਉਹ ਨਹੀਂ। ਹੁਣ ਇੱਧਰ
ਚੱਲ ਠੀਕ ਆ,
ਆ ਜਾ ਪੁੱਤ ਨੂਰ।
ਮਾਰ ਜੀ ਮੈਂ ਕਿਹੜਾ।
ਨਿਕਲੀ ਆ ਡੱਡੀ ਜੀ ਨਿਕਲੂਗੇ ਹਨਾ ਸਾਰੇ ਉਹ ਡੱਡੀਆਂ ਜੀ।
ਹਾਂ,
ਚੱਲ ਦੇਖਦੇ ਹਾਂ ਜੇ ਹੋ ਜਾ।
ਚਲੋ।
ਆ ਦੇਖ, ਉਹਦੇ ਵਿੱਚ ਵੀ ਕਿੰਨੂ ਆਂਦੇ, ਉਹ ਉਹਦੇ ਕਿੰਨੇ ਹੋਏ ਵੇ ਬੂਟੇ ਤੇ।
ਸਾਰੇ
ਕਿੰਨੂ ਦੇ ਜੀ?
ਹੂੰ, ਉਹ ਲਾਲ ਜਿਹੇ ਤੇ ਬੂਟੇ ਹੇਠ
ਕਿੰਨੂ ਦੇ
ਅੱਛਾ, ਆਹ ਕਿੰਨੂ ਆ।
ਉਹ ਪਰਲੇ ਚ, ਉਹ ਦੇ ਉਹ ਦੇ ਹੇਠਾਂ।
ਅੱਛਾ, ਆਹ
ਹੁਣ ਇਹਨਾਂ ਨੂੰ ਅਲੱਗ ਅਲੱਗ ਲਾਉਂਗੀ ਮੈਂ, ਵਿੱਚ ਲਾ ਦੂੰਗੀ ਖੇਤ ਦੇ ਸਾਹਮਣੇ।
ਮ- ਮਾਸੀ, ਆਹ ਵਾਲਾ ਬੂਟਾ ਸੱਚੀ ਆਉਂਦਾ ਹੈ ਅ, ਮ- ਬਦਾਮਾਂ ਦਾ?
ਬਦਾਮਾਂ ਦਾ ਦੇਖ ਲੈ, ਉਹਦੇ ਨਾਲ ਤਾਂ ਆਪਣੀ ਦੂਈ ਵਾਰ ਲਿਆਂਦਾ ਮੈਂ,
ਹਾਂ ਹਾਂ,
ਕੁਲਦੀਪ ਭਾਜੀ ਤੇ ਲੱਗਣ ਲੱਗ ਗਏ।
ਉਹ ਵੀ ਨਹੀਂ ਹੋਇਆ ਹੈ।
ਕਿਆ ਬਾਤ ਹੈ।
ਆਹ ਤੇ ਮਾਸੀ ਦੇ ਪਹਿਲੀ ਵਾਰ ਲਿਆਂਦਾ ਸੀ ਦੋਹਾਂ ਨੇ, ਸਾਡੇ ਵਾਲਾ ਹੋਇਆ ਨਹੀਂ।
ਕਿਆ?
ਉਹ ਜਿਹੜਾ ਹੋ ਗਿਆ ਤਾਂ ਬਸ ਫੁੱਲਾਂ ਜੇ ਚ ਪਾਹਲੇ ਪਾਸੇ ਗੁਹਾਰੇ ਕੋਲ ਨੂੰ,
ਹਾਂ ਹਾਂ ਹਾਂ,
ਨਹੀਂ, ਮਾਸੀ ਵਾਲੀ ਮਿੱਟੀ ਲੈ ਕੇ ਜਾਂਦੇ ਆਪਾਂ, ਜਿਹੜੀ ਮਾਸੀ ਮਿੱਟੀ
ਉਹੀ ਤਾਂ ਬਦਾਮਾਂ ਦਾ।
ਮਿੱਟੀ ਮਾਸੀ ਦੇ ਖੇਤਾਂ
ਦਿਖਾ
ਉਹ ਚੱਕ ਲੈ, ਥੱਲੇ ਚ ਪਈ ਪਈ ਹੈ, ਲੜਾਈ ਪਈ ਜਾਂਦੇ, ਲੜਾਈ ਪਈ।
ਵਾਲੀ ਲੈ ਕੇ ਜਾਓ। ਹੋਰ ਦੱਸੋ,
ਮੈਂ ਹੋਰ ਗਮਲਿਆਂ ਚ ਲਾਉਣੇ ਰੱਖੀ ਹੂੰ।
ਹੋਰ ਦੱਸੋ। ਨਾਲ ਲੱਗਦੀ ਉਹ ਜਦੇ ਚੱਕੋ।
ਉਹ ਅਸੀਂ ਐ ਕਰਨਾ, ਅਸੀਂ ਗੈਲੇ ਬੂਟਾ ਲਾਉਣਾ, ਗੈਲੇ ਮਿੱਟੀ ਲੈ ਜਾਣੀ।
ਰੱਜੀ ਨੂੰ ਵੀ ਤਾਂ ਮੈਂ ਮਿੱਟੀ ਸਣੇ ਗਮਲਾ ਚਕਾਇਆ ਤਾਂ ਹੁਣ ਅਮਰੂਦ ਦਾ
ਅੱਗੇ ਬਸ ਉਹੀ ਲੈ ਕੇ ਜਾਣਾ
ਉਹਦਾ
ਲੱਗ ਗਿਆ ਉਹਦਾ।
ਅਸੀਂ।
ਅਮਰੂਦ ਖਾਸਾ ਹੋ ਗਿਆ, ਮੈਨੂੰ ਲੱਗਣ ਲੱਗ ਪਏ।
ਹਾਂ, ਲੱਗਣ ਲੱਗ ਜਾਣੇ ਉਹਨੂੰ,
ਹਾਂ
ਮੈਂ ਤਾਂ ਬੂਟੇ ਸਣੇ ਜਿਹੜੇ ਹੋਇਆ ਵਾ ਹੋਊਗਾ ਨਾ, ਗੈਲੇ ਮਿੱਟੀ
ਇੱਕ ਸਾਲ ਬਾਅਦ ਲੱਗ ਜਾਣੇ।
ਮਾਸੀ, ਹਲਦੀ ਦੇ ਜੀ ਕਿਲੋ ਪਿਆ ਕੇ।
ਗੈਲੇ ਸਭ ਕੁ ਗੈਲੇ ਇਕੱਠਾ ਚੱਕ ਲੈਣਾ।
ਪਾਉਂਗੀ, ਹਜੇ ਤਾਂ ਇਹਨੂੰ ਤਿੰਨ ਮਹੀਨੇ ਲੱਗ ਜਾਣੇ, ਚਾਰ ਸੁੱਕਣੇ ਨੂੰ।
ਹਲਦੀ ਲੈ।
ਲੈ ਚੱਲ ਕੋਈ
ਫਿਰ ਇਹਨੂੰ
ਹਾਂ, ਧੁੱਪ ਚ ਪਾਉਂਦੇ
ਨਾ, ਜਦ ਤੱਕ
ਸੁੱਕਣੇ ਨੂੰ ਟਾਈਮ ਲੱਗਦਾ ਨਾ।
ਸੁਕਾਉਂਦੇ ਹੁੰਦੇ ਆ।
ਸਾਡੀ ਯੂਪੀ ਵਾਲੀ ਵਾਲੀ ਹੈਗੀ ਆ ਹਲਦੀ, ਉਹ ਪਿਆ
ਹੂੰ
ਹਾਂ, ਸੁੱਕਣੇ ਨੂੰ ਟਾਈਮ ਲੱਗਦਾ ਇਹਨੂੰ।
ਪਿਉ ਕੇ ਮੰਗਾ ਲਈ, ਜਦ ਨੂੰ
ਟਾਈਮ ਲੱਗਦਾ ਜੀ।
ਹਾਂ
ਮੁੱਕੂਗੀ।
ਇਹਨੂੰ ਤਾਂ ਬਹੁਤ ਟਾਈਮ ਲੱਗਦਾ, ਇਹਨੂੰ ਤਾਂ ਛੇ ਮਹੀਨੇ ਲੱਗ ਜਾਣੇ।
ਇਹ ਪਿਆ ਕੇ ਲੈ ਲਈ।
ਤਾਂ ਦੋ ਦਿਨ ਹੋ ਗਏ ਮੈਂ ਊਂ ਧੁੱਪ 'ਚ ਪਾ ਦਿੰਨੀ, ਨਹੀਂ ਤਾਂ
ਹੂੰ
ਆ ਸੁੱਕਣੇ ਨੂੰ ਟਾਈਮ ਲੈਂਦੀ ਇਹ, ਸੁੱਕਣੇ ਨੂੰ ਟਾਈਮ ਲੱਗਦਾ।
ਮੈਂ ਤਾਂ ਛਾਂ 'ਚ ਸੁਕਾਉਂਦੀ। ਦਾ ਕੰਮ ਜਿਹਾ ਬਹੁਤ ਹੁੰਦਾ, ਹੁਣ ਧੁੱਪ ਸੁਕਾਈ ਜਾ, ਧੋ ਧੋ।
ਹੂੰ
ਪਹਿਲਾਂ ਉਬਾਲੀ, ਪਹਿਲਾਂ
ਆਹੋ ਇਹ ਤਾਂ ਹੈ ਭਾਈ, ਮਿੱਟੀ
ਕੰਮ ਤਾਂ ਹੁੰਦਾ
ਤਾਂ
ਬਹੁਤ ਨਿਕਲਦੀ ਆ।
ਇਹਦਾ।
ਪਹਿਲਾਂ ਪੱਟ ਕੇ ਲਿਆਂਦੀ, ਫਿਰ ਜੜਾਂ ਤੋੜੀਆਂ, ਫਿਰ ਉਬਾਲੀ, ਹੁਣ
ਹੂੰ
ਹੂੰ ਤਾਂ ਕਿਤੇ ਹਲਦੀ ਹੁੰਦੀ ਆ।
ਸੁੱਕਣੇ ਪਾਉਂਦੀ ਰੋਜ਼, ਕਦੇ ਇੱਧਰ ਨੂੰ ਖਿੱਚ ਮੰਜਾ ਕਦੇ
ਹੂੰ ਹਲਦੀ ਖੇਚਲ ਬਹੁਤ ਆ।
ਮਿਹਨਤ ਤਾਂ ਹੁੰਦੀ ਆ, ਚੱਲ ਇਹ ਵੀ
ਖੇਚਲ ਬਹੁਤ
ਹੂੰ ਹੂੰ
ਸੋਹਣਾ ਟਾਈਮ ਲੰਘ ਜਾਂਦਾ ਜੇ ਇੱਕ ਵਾਰੀ ਹੋ ਜਾਵੇ।
ਖੇਚਲ ਤਾਂ ਹੈ ਹੀ।
ਟਾਈਮ ਨੂੰ ਤਾਂ ਪਹਿਲਾਂ ਮੁੱਕਦੀ ਨਹੀਂ ਹੈਗੀ, ਆਪਣਾ ਆਰਾਮ ਨਾਲ ਲੰਘ ਜਾਂਦਾ ਟਾਈਮ।
ਹੂੰ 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 ਹੂੰ।
ਮੇਰੇ ਤਿੰਨ ਤਿੰਨ ਚਾਰ ਸਾਲ ਹੋ ਗਏ, ਮੈਂ ਤਾਂ ਕਦੇ ਲਈ ਓ ਨਹੀਂ
ਪਿਛਲੀ ਵਾਰ ਵੀ ਆਪਾਂ ਨੂੰ ਮੰਮੀ ਦੇ ਗਈ ਸੀਗੀ ਡੱਬਾ ਭਰਿਆ ਹਲਦੀ ਦਾ।
ਨਾ ਨਾ ਠੀਕ ਆ, ਵਧੀਆ ਗੱਲ।
ਲੰਘ ਵਿੱਚ ਮੇਥੇ ਮੁੱਥੇ ਪਾ ਕੇ ਪਿਹਾ ਲੈਂਦੇ ਨਾ।
ਹੈ ਨਾ, ਸਾਡੇ ਥੋੜਾ ਜਿਹਾ ਪਾਣੀ ਦਾ ਏ, ਜੇ ਪਾਣੀ ਦਾ ਉਹ
ਚਲੋ ਫਿਰ ਠੀਕ ਆ ਬਿੰਦੇ।
ਹੂੰ।
ਚਲੋ ਫਿਰ
ਹੋਵੇ ਫਿਰ ਤਾਂ ਆਪਣੇ
ਹਾਂ ਚਲੋ।
ਸਰਦਾਰ ਜੀ ਚੱਲੀਏ ਯਾਰ,
ਲੱਗ ਜੇ।
ਚਲੋ ਭਾਈ ਫੇਰ ਚੱਲੀਏ ਹੁਣ। ਚੰਗਾ ਫੇਰ ਮਾਸੀ ਜੀ।
ਅਗਲੇ ਵਲੌਗ 'ਚ ਮਿਲਦੇ ਆ। Thank you so much. ਮਾਸੀ ਜੀ ਦੀ ਵੇਟ ਕਰਾਂਗੇ, ਦੇਖਦੇ ਹੁਣ ਕਿੰਨਵਾਂ ਵਲੌਗ ਪੈਂਦਾ ਮਾਸੀ ਦੇ ਨਾਲ। ਤੇ ਭੂਲ ਆਈ ਵੀ ਮਾਸੀ, ਮਾਸੀ ਦਾ ਮਾਲਾ ਵੀ ਗੇੜਾ ਮਰਾ ਲਿਆਉਣਾ ਵਿੱਚ ਅਸੀਂ।
ਹਾਂ
ਓਕੇ ਫਿਰ, ਬਾਏ ਬਾਏ।
ਹਾਂ, Bye bye.